100 ਕਿਲੋਮੀਟਰ ਤੋਂ ਲੈ ਲਿਆ, ਆਪਾਂ ਲੱਦ ਕੇ ਘਲਾ ਦਈਏ।
ਹਾਂ ਹਾਂ ਹਾਂ
ਅਗਲਾ ਜਾ ਕੇ ਆਖੇ ਪੈਸੇ ਗਿਣ ਲਈਏ ਤੇ ਮੁੜ ਕੇ ਅਗਲਾ ਕਹਿੰਦਾ ਕੋਈ ਡਵਾ ਡਵਾ ਦਿੰਦਾ। ਪਰ ਆਪਾਂ ਹਾਂਜੀ, ਐਨੂੰ ਕਰ ਪੁੱਤ, ਫੜ ਲਿਖੇ ਦਾ ਲਿਖਿਆ ਘੁਮਾ ਕੇ ਲੈ ਜਾ ਉੱਥੇ।
ਬਸ ਬਸ ਸਾਰੇ ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਆਹ ਦੇਖੋ ਜੀ।
ਤਾਰੀ ਬਣੀ ਤੇ ਢਿੱਲੀ ਹੋ ਗਈ ਸੀ।
ਅੱਛਾ ਜੀ।
ਹਾਂਜੀ, ਡਾਊਨ ਹੋ ਗਈ ਸੀ ਝੋਟੀ, ਹੁਣ ਪੱਠਾ ਡੱਕਾ ਖਾਣ ਲੱਗੀ ਕੱਲ ਦੀ ਝੋਟੀ।
ਆਹ
ਤੇ ਜੇ ਢਿੱਲੀ ਨਾ ਹੁੰਦੀ ਇਲਾਕੇ ਤੁਰ ਪੋ, ਭਾਵੇਂ ਸ਼ਾਮਾਂ ਨੂੰ ਮੈਂ 20 ਮਹੀਂ ਇਕੱਠੀਆਂ ਕਰਕੇ ਲੈ ਆਵਾਂ।
ਆ ਵਿਹਾਰ ਪਣੇ ਦੀ ਗੱਲ ਆ।
ਜੇ ਕਿਸੇ ਨੇ ਵਿਹਾਰ ਬਣਾਇਆ ਤੇ ਤਾਂ ਹੀ ਲੋਕੀ ਮਾਲ ਦਿੰਦੇ ਆ।
ਹਾਂ ਬਿਲਕੁਲ।
ਤੇ ਹੁਣ ਬੰਦੇ ਉਹ ਜਿਹੜੀ ਬਿਨਾਂ ਗੱਲ ਤੋਂ ਕਰਨੀ, ਉਹ ਹੁਣ ਮੇਰੇ ਮੂੰਹੋਂ ਲੱਗੀ ਗਾਲ ਨਿਕਲਣਾ ਤੇ ਸਿੱਧਾ ਹੋ ਕੇ ਮੇਰੇ ਨਾਲ ਲੱਗੇ ਵੀ ਮੈਨੂੰ ਆਖੇ ਵੀ ਐ ਗੱਲ ਨੂੰ ਠੱਗੀ ਮਾਰੀ ਆ।
ਨਹੀਂ ਕਰ ਕਿਸੇ ਨਾਲ।
ਮੇਰੇ ਕੋਲੋਂ ਖੜੀ ਹੋਵੇ, ਮਾੜੀ ਪਈ ਹੋਵੇ, ਜੇ ਤੁਹਾਡੀ ਵੀਡੀਓ ਤੇ ਮੱਝ ਵਿਕੀ ਜਾਂ ਉਸ ਤਰ੍ਹਾਂ ਵੀ ਤੁਹਾਨੂੰ ਫੋਨ ਕਰਕੇ ਦੱਸਿਆ ਏ।
ਹਾਂ
ਤੇ ਉਹ ਨਾ ਕਿਸੇ ਮੈਨੂੰ ਪਤਾ ਵਾ ਜਿਹੜੇ ਬੰਦੇ ਕਮੈਂਟ ਕਰਦੇ ਆ, ਦੋਵਾਂ ਚੌਹਾਂ ਬੰਦਿਆਂ ਨੇ ਕਮੈਂਟ ਕੀਤੇ ਵਿੱਚ।
ਹਾਂ ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਭਲਵਾਨਕੇ। ਭਲਵਾਨਕੇ ਦਰਾਜਕੇ ਪਿੰਡ ਬਿਲਕੁਲ ਨਜ਼ਦੀਕ, ਨਾਲ ਨਾਲ ਲੱਗਦੇ ਪਿੰਡ ਆ ਦੋਵੇਂ। ਚੇਲਾ ਪਿੰਡ ਬਿਲਕੁਲ ਲਾਗੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਰਵਨ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਤੇ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਇਸ ਘਰੋਂ। ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ। ਕੋਈ ਆਪਣਾ ਸੱਜਣ ਵੀਰ ਕੋਈ ਦੂਰੋਂ ਨੇੜੇ ਆਉਂਦਾ ਜਾਂ ਪੰਜਾਬ ਚਾਹੇ ਪੰਜਾਬ ਤੋਂ ਬਾਹਰ ਦੀ ਗੱਲ ਕਰ ਲਈਏ, 8 10 10 ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਜ਼ਿਆਦਾਤਰ ਵੀਰ ਸਰਵਨ ਸਿੰਘ ਹੋਣੀ ਦੋਸਤੋ ਨੀਲੀ ਰਾਵੀ ਦੇ ਪਸ਼ੂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਨੀਲੀ ਦੀਆਂ ਝੋਟੀਆਂ, ਨੀਲੀ ਰਾਵੀ ਦੇ ਪਸ਼ੂ, ਮੋਹਰਾ ਦੇ ਵਿੱਚ, ਕ੍ਰੋਸ ਅੰਗ ਦੇ ਵਿੱਚ, ਹਰੇਕ ਤਰ੍ਹਾਂ ਦੀ ਮੱਝ ਝੋਟੀ ਜਿਹੜੀ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਜਾਂਦੀ ਹੈ ਇਸ ਕਿੱਲੇ ਤੇ। ਭਿੱਖੀਵਿੰਡ ਤੋਂ ਕੋਈ ਜ਼ਿਆਦਾ ਦੂਰੀ ਨਹੀਂ ਗੀ, ਸਾਰੀ 3-4 ਕਿਲੋਮੀਟਰ ਦੀ ਦੂਰੀ ਆ ਪਿੰਡ ਭਲਵਾਨਕੇ ਦੀ, ਠੀਕ ਆ ਜੀ। ਤੇ ਬਾਕੀ ਨਾਲ ਨਾਲ ਲੱਗਦੇ ਪਿੰਡ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤੇ ਆ। ਦਰਾਜਕੇ ਪਿੰਡ, ਚੇਲਾ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਸੋ ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ। ਮਾਲ ਅੱਜ ਜਿੰਨਾ ਆਪਾਂ ਤੁਹਾਨੂੰ ਦਿਖਾਉਣਾ ਸਾਰਾ ਸੂਇਆ ਸਵਾਇਆ, ਕੋਈ ਵਿੱਚ ਪਸ਼ੂ ਗੱਭਣ ਹੈਗੇ ਆ ਇੱਕ ਦੋ ਨਗ, ਉਹ ਵੀ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਤਰੀਕ ਅੱਜ 26 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 4:30, 4, 4:30 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਰਵਨ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭਾਈ।
ਹੋਰ ਵੀਰੇ ਠੀਕ ਠਾਕ?
ਐ ਵਧੀਆ ਜੀ, ਮਹਾਰਾਜ ਦੀ ਕਿਰਪਾ ਸਭ।
ਅੱਛਾ ਵੀ ਸਰਵਨ ਸਿੰਘ ਜੀ, ਪਹਿਲਾਂ ਵੀ ਆਪਾਂ ਮੱਝਾਂ ਡੰਗਰ ਉਦੋਂ ਵੀ ਪਾਏ ਸੀ, 8-10 ਨਗ ਸੀ ਉਦੋਂ ਵੀ, ਤੇ ਅੱਜ ਤਕਰੀਬਨ ਆਪਣੇ ਕੋਲ 8-10 ਨਗ ਹੀ ਅੱਜ
ਹਾਂਜੀ ਹਾਂਜੀ ਹਾਂਜੀ, 10 11 ਨਗ ਹੈਗੇ ਆ ਭਾਜੀ ਸਾਰੇ।
ਮਾਲ ਸਾਰਾ ਸੂਇਆ
ਹਾਂ, ਸੂਇਆ ਵਿੱਚੋਂ ਇੱਕ ਦੋ ਮੱਝਾਂ ਗੱਭਣਾਂ ਆ ਵੇ, ਇੱਕ ਆਹ ਵਾ, ਇੱਕ ਉਧਰ ਆ।
ਆ। ਠੀਕ ਆ।
ਹਾਂਜੀ, ਤੇ ਬਾਕੀ ਸੂਈਆਂ ਹੀ ਆ ਥੋੜੀ।
ਅੱਜ ਫਿਰ ਪਾਕਿਸਤਾਨ ਨੂੰ ਕਿੰਨੀਆਂ ਆਈਆਂ ਨੇ?
ਪਾਕਿਸਤਾਨ ਦੀਆਂ ਹੀ ਆ ਸਾਰੀਆਂ।
ਅੱਛਾ ਠੀਕ ਆ।
ਹਾਂਜੀ ਹਾਂਜੀ।
ਲਓ ਵੀ ਬਾਰਡਰ ਏਰੀਆ, ਠੀਕ ਆ ਜੀ। ਉਹ ਜਿਵੇਂ ਪਹਿਲਾਂ ਭਾਜੀ ਸਰਵਨ ਸਿੰਘ ਹੁਣੀਆਂ ਦੇ ਵੀ ਆਪਾਂ ਬਾਰਡਰ ਦੇ ਨਾਲ ਬਿਲਕੁਲ ਮੇਲ ਜੋਲ ਖਾਂਦੀਆਂ ਜਿਹੜੀਆਂ ਉਧਰ ਦੀਆਂ ਨਸਲਾਂ ਬਰੀਡਾਂ ਵੇਖਦੇ ਆ, ਨੀਲੀ ਜਾਂ ਨੀਲੀ ਰਾਵੀ, ਉਵੇਂ ਦਾ ਟੱਚ ਅਕਸਰ ਇੱਧਰਲੇ ਪਾਸੇ ਆਪਣੇ ਚੜ੍ਹਦੇ ਪੰਜਾਬ ਵਿੱਚ ਵੀ ਕਾਫੀ ਮਿਲ ਜਾਂਦਾ।
ਹਾਂ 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 ਹਾਂ,
ਜੇ ਆਪਾਂ ਲਹਿੰਦੇ ਪੰਜਾਬ ਦੀ ਗੱਲ ਕਰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਬੜਾ ਕੁਝ ਪਿਆ, ਠੀਕ ਹੈ ਜੀ। ਤੇ ਇਹ ਇੱਧਰ ਦੀਆਂ ਨੇ, ਠੀਕ ਆ। ਤੇ ਨੀਲੀ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ। ਤੇ ਵੀਰ ਕਿਹੜੇ ਪਾਸਿਓਂ ਸ਼ੁਰੂਆਤ ਕਰਦੇ ਜੀ?
ਵੇਖ ਲਓ ਭਾਈ, ਜਿੱਧਰੋਂ ਤੁਹਾਡੀ ਮਰਜ਼ੀ ਆ।
ਇੱਕ ਪਾਸਿਓਂ ਲੱਗ ਜੀਏ ਫਿਰ, ਹੈ।
ਅੱਜ ਫਿਰ ਉਧਰ ਹੀ ਆਈ।
ਆ ਜਾਓ ਜੀ। ਲਓ ਵੀ ਬਾਕੀ ਮੇਰਾ ਭਰਾ ਜਿਹਨੂੰ ਨੀਲੀ ਰਾਵੀ ਦੇ ਪਸ਼ੂ ਚਾਹੀਦੇ ਆ, ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ। ਵਿੱਚ ਵਿੱਚ ਜਿਹੜੇ ਆ ਕੋਈ 2 ਤੋਂ 4 ਨਗ ਜਿਹੜੇ ਆ ਨੀਲੀ ਰਾਵੀ ਦੀਆਂ ਝੋਟੀਆਂ ਮੱਝਾਂ ਤੁਹਾਨੂੰ ਦਿਖਾ ਦੇਣੀਆਂ ਆਪਾਂ।
ਹਾਂਜੀ ਹਾਂਜੀ
ਤੇ ਸ਼ੁਰੂਆਤ ਵੀਰ ਇੱਥੋਂ ਕਰ ਲਈਏ ਆਪਾਂ ਇਸੇ ਮੱਝ ਤੋਂ।
ਹਾਂਜੀ।
ਕੀ ਵੇਰਵਾ ਇਹਦਾ?
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਹਫ਼ਤੇ ਤੋਂ ਅੰਦਰ ਹੀ ਆ।
ਠੀਕ ਹੈ ਜੀ।
ਤੇ ਤੀਸਰਾ ਸੂਆ ਇਹ ਸੂਈ ਆ ਤੇ ਪਿੱਛੇ ਇਹਦੇ ਕੱਟੀ ਆ।
ਓਕੇ। ਮਗਰ ਕੱਟੀ ਆ ਗਈ ਆ।
ਹਾਂਜੀ, ਅੱਜ ਇਹਨੂੰ ਹਫ਼ਤਾ ਹੀ ਤੁਸੀਂ ਲਾ ਲਓ, ਮੈਨੂੰ ਹਫ਼ਤਾ ਹੋ ਗਿਆ ਹੋਊਗਾ ਸੂਈ।
ਇਹ ਹਫ਼ਤੇ ਕੁ ਦੀ ਸੂਈ ਆ। ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਹਾਂਜੀ ਹਾਂਜੀ। ਇਹ ਟਾਈਮ ਤੇ ਭਾਜੀ ਦੁੱਧ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਵੀ ਆਪਾਂ ਗੱਲੀਂ ਬਾਤੀਂ ਨਹੀਂ ਦੁੱਧ ਦੱਸਦੇ, ਜੋ ਦੱਸਾਂਗੇ ਆਪਾਂ ਚੋ ਕੇ ਦਵਾਂਗੇ।
ਹਾਂ ਆ ਬਿਲਕੁਲ
ਇਹ ਟਾਈਮ ਤੇ ਥੱਲੇ 13 ਲੀਟਰ ਮੈਂ ਥੱਲੇ ਦੁੱਧ ਜਿਹੜਾ ਚੋ ਕੇ ਦਵਾਂ, ਬਾਕੀ ਉਹਨਾਂ ਨੂੰ ਘਰ ਵਾਲਿਆਂ ਨੂੰ ਦੱਸਿਆ ਏ ਵੀ 14-15 ਲੀਟਰ ਦੁੱਧ ਅੱਗੇ ਹੀ ਅਸੀਂ ਚੋਇਆ ਏ।
ਠੀਕ ਆ, ਠੀਕ ਆ।
ਤੇ ਚਾਰ ਦੀ ਪਲੀ ਆ ਕਈ, ਤੇ ਜਦੋਂ ਮੈਂ ਖਰੀਦੀ ਮੈਂ ਕਈ ਚਾਰ ਜਿਹੜੇ ਪਲੇ ਡੰਗਰ ਦੁੱਧ ਨਹੀਂ ਕੱਢਦੇ, ਤੇ ਪਰ ਇਹ ਕਰਮਾਂ ਵਾਲੀ ਦੁੱਧੋਂ ਚੱਲ ਪਈ ਆ।
ਤੇ 13 14 ਲੀਟਰ ਹੈਗਾ, 13 14 ਕਿਲੋ।
13 ਲੀਟਰ ਦੁੱਧ ਭਾਈ ਐ ਮਿਣਵਾ ਦੁੱਧ ਆ ਜਿਹੜਾ ਆਪਾਂ ਚੋ ਕੇ ਦਵਾਂਗੇ ਥੱਲਿਓਂ।
ਠੀਕ ਆ, ਠੀਕ ਆ ਜੀ, ਠੀਕ ਆ,
ਆ ਕੱਟੀ ਮਗਰ, ਆਹ ਜਿਹੜੀ ਕੱਟੀ ਹਲੇ ਬਿਲਕੁਲ ਤਾਜ਼ੀ ਆ, ਆਹ ਜਿਹੜੀ ਕੱਟੀ ਇਹਦੀ।
ਠੀਕ ਆ ਜੀ। ਲਓ ਜੀ, ਬੱਚਾ ਵੀ ਤੁਹਾਨੂੰ ਆ ਸਾਹਮਣੇ ਦਿਖਾ ਦਿੰਦੇ ਆ, ਬੱਚਾ ਖੜਾ ਜੀ, ਠੀਕ ਆ ਜੀ।
ਹਾਂਜੀ, ਆਹ ਕੱਟੀ ਹਾਂਜੀ
ਇਹ ਕੱਟੀ ਆ, ਕੋਈ ਹਫ਼ਤੇ 6-7 ਕੁ ਦਿਨਾਂ ਦੀ ਸੂਈ ਆ ਤੇ ਕੱਦ ਕਾਠ ਪੂਰਾ ਵੱਡਾ ਮੇਰਾ ਭਰਾ, ਜਿਵੇਂ ਆ ਤੁਸੀਂ ਵੇਖ ਸਕਦੇ ਵੀ ਰਾਜੀ ਹੈ ਤੇ ਸਾਈਲੇਜ ਦੀ ਪਲੀ ਆ, ਚਾਰ ਚੂਰ ਦੀ ਪਲੀ ਆ ਤੇ 14 ਕਿਲੋ ਦੁੱਧ ਵੀਰ ਸਰਵਨ ਸਿੰਘ ਆਂਦਾ ਵੀ 14 ਕਿਲੋ।
ਹਾਂਜੀ ਹਾਂਜੀ, ਪੂਰੀ ਵੱਡੀ। ਮੈਂ ਫਿਰ ਚਵਾ। ਹਾਂਜੀ ਹਾਂਜੀ, ਤੇ 13 ਲੀਟਰ ਭਾਈ, 13 ਦੇ ਚੌਹਾਲੇ ਮੈਲਾ ਮੂਲਾ ਮਾਰ ਕੇ ਨੇ ਟੱਪਣਾ ਆ ਭਾਜੀ ਦੁੱਧ ਚ, ਦੁੱਧ ਬਹੁਤ ਚੰਗਾ ਥੱਲੇ।
ਹਾਂ, ਬਾਕੀ ਢਾਂਚਾ ਤੁਸੀਂ ਚੈੱਕ ਕਰੋ ਦੋਸਤੋ, ਮੈਂ ਇਹਦਾ ਲੰਬੀ ਲੰਬੀ ਵੀ ਬਹੁਤ ਆ ਤੇ ਕੱਦ ਵੀ ਵੱਡਾ ਤੇ ਥਣ ਥੁਣ ਜਿਹੜੇ ਪ੍ਰੋਪਰ, ਜੇਕਰ ਆਪਾਂ ਥਣਾਂ ਦੀ ਗੱਲ ਕਰੀਏ, ਵਿਰਲ ਵਿੱਥ ਕਾਫੀ ਸੋਹਣੀ ਆ ਤੇ ਮੁੱਠੀ ਮੁੱਠੀ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਮਗਰ ਕੱਟੀ ਇਹਦੇ, ਠੀਕ।
ਹਾਂਜੀ ਹਾਂਜੀ, ਚਵਾ ਪਸਮਾਲ ਭਾਈ ਬਹੁਤ ਚੰਗਾ, ਇੱਕ ਨੰਬਰ ਦਾ ਆਵੇ। ਹਾਂਜੀ, ਓਏ ਪੁੱਤ ਤੂੰ ਇਹਦਾ ਸੰਗਲ ਖੋਲ ਦੀ, ਮੈਂ ਲੈ ਲੈਣਾ ਵਿਖਾ ਦੂੰਗਾ।
ਹਾਂ, ਆਹ ਦੇਖੋ ਜੀ।
ਆ ਜਾ, ਪਾਣੀ ਨਹੀਂ ਪੀਣਾ, ਇੱਧਰ ਚੱਲ ਫਿਰ ਪੀਵਾਂਗੇ। ਆਇਆ ਏ ਤੇ ਉਹ ਨਾ ਕਿਸੇ ਮੈਨੂੰ ਪਤਾ ਵਾ ਜਿਹੜੇ ਬੰਦੇ ਕਮੈਂਟ ਕਰਦੇ ਆ, ਦੋਵਾਂ ਚੌਹਾਂ ਬੰਦਿਆਂ ਨੇ ਕਮੈਂਟ ਕੀਤੇ ਵਿੱਚ ਵੀ ਇਹ ਠੱਗੀ ਨਾਲ ਡੰਗਰ ਵੇਚਦਾ, ਇਹ ਮਾੜੇ ਆ, ਇਹ ਉਹ ਆ, ਜੇ ਆ।
ਹਾਂ ਹਾਂ, ਅੱਛਾ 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 ਜੀ।
ਆਹੋ, ਤੇ ਮੈਨੂੰ ਉਸ ਤਰ੍ਹਾਂ ਬੜਾ ਗੁੱਸਾ ਹੈ।
ਨਹੀਂ ਨਹੀਂ ਭਾਜੀ, ਮਾੜਾ ਚੰਗਾ ਹੋਵੇ ਤੇ ਵੈਸੇ ਲਾਂਭਾ ਆ ਜਾਂਦਾ ਅਗਲੇ ਦਿਨ।
ਬਾਕੀ ਭਾਜੀ ਇਹ ਸਾਹ ਵਾਲੀ ਚੀਜ਼ ਆ, ਮੈਂ ਤੁਹਾਨੂੰ ਅੱਗੇ ਦੱਸਦਾ, ਮੈਂ ਮਾਲ ਪੂਰਾ ਸਾਂਭਦਾ ਏ।
ਹਾਂ ਹਾਂ
ਚਲੋ ਜੇ ਕੋਈ ਘਰ ਖੜ ਕੇ ਇਹਨਾਂ ਨੂੰ ਭੁੱਖੀਆਂ ਬੰਨ ਲੂਗਾ, ਜੇ ਇੱਥੇ 10 ਦੇਣ ਡਈ ਆ, ਤੇ ਜੇ ਅਗਲੇ ਦੇ ਘਰ ਜਾ ਕੇ ਫਿਰ ਜੇ ਭੁੱਖੀ ਬੰਨੂਗਾ ਤੇ ਉਹਨੇ 8 ਹੀ ਦੇਣਾ ਏ।
ਹਾਂ ਹਾਂ, ਆ ਫਿਰ ਚਬਾਉਣਾ ਕੀ ਉਹਨੇ? ਬਿਲਕੁਲ
ਆਹੋ, ਤੇ ਬਾਕੀ ਜਿਹੜਾ ਵੀ ਕਮੈਂਟ ਕਰਦਾ ਮੇਰੇ ਨਾਲ ਸਿੱਧੀ ਗੱਲ ਕਰੇ। ਹਾਂ, ਜੇ ਕਿਸੇ ਨੇ ਮੇਰੇ ਕੋਲੋਂ ਖੜੀ ਹੋਵੇ, ਮਾੜੀ ਪਈ ਹੋਵੇ, ਜੇ ਤੁਹਾਡੀ ਵੀਡੀਓ ਤੇ ਮੱਝ ਵਿਕੀ ਜਾਂ ਉਸ ਤਰ੍ਹਾਂ ਵੀ ਤੁਹਾਨੂੰ ਫੋਨ ਕਰਕੇ ਦੱਸੇ ਵੀ ਆਹ ਮੱਝ ਖੜੀ ਸੀ, ਇਹਦੇ ਵਿੱਚ ਆਹ ਨੁਕਸ ਨਿਕਲਿਆ ਆ, ਇਹ ਗੱਲੋਂ ਸਾਡੇ ਨਾਲ ਠੱਗੀ ਵੱਜੀ ਆ।
ਉਹਨੇ ਸਿੱਧਾ ਬੰਦਾ ਫੋਨ ਕਰ ਲੇ, ਕੋਈ ਗੱਲਬਾਤ ਆ ਕਿਸੇ ਨਾਲ। ਹਾਂ ਹਾਂ, ਆਹ
ਜਿਹੜੀ ਬਿਨਾਂ ਗੱਲ ਤੋਂ ਹੀ ਕਰਨੀ, ਉਹ ਹੁਣ ਮੇਰੇ ਮੂੰਹੋਂ ਲੱਗੀ ਸੀ ਗਾਲ ਨਿਕਲਣਾ ਤੇ ਸਿੱਧਾ ਹੀ ਹੋ ਕੇ ਮੇਰੇ ਨਾਲ ਵੱਜੇ ਵੀ ਮੈਨੂੰ ਆਖੇ ਵੀ ਇਹ ਗੱਲ ਨੂੰ ਠੱਗੀ ਮਾਰੀ ਆ।
ਨਹੀਂ ਨਹੀਂ, ਗਾਲ ਕਾਹਨੂੰ ਕੱਢਣੀ ਹੈ, ਜੇ ਅਗਲੇ ਬੰਦੇ ਨੂੰ ਪਤਾ ਲੱਗ ਹੀ ਗਿਆ, ਉਹਨੇ ਲੱਗ ਗਿਆ ਪਤਾ ਉਹਨੂੰ।
ਨਹੀਂ ਨਹੀਂ, ਉਹ ਭਾਜੀ ਗੁੱਸਾ ਆਉਂਦਾ ਨਾ ਫਿਰ। ਆਹੋ, ਉਹ ਸਿੱਧਾ ਇੱਧਰ ਆਹੋ ਜਿਹੜੇ ਆਹੋ ਹੁਣ ਭਾਜੀ ਇੱਧਰ ਦੇਖੋ, ਮਹਾਰਾਜ ਦੀ ਕਿਰਪਾ ਨਾਲ 15 ਡੰਗਰ 24 ਘੰਟੇ ਆਪਣੇ ਕੋਲੇ ਹਾਜ਼ਰ ਰਹਿੰਦੇ ਆ ਤੇ ਰੋਜ਼ ਵਿਕਦੇ ਆ।
ਤੇ ਕੋਈ ਉਹੋ ਜਿਹੀ ਗੱਲਬਾਤ ਹੁੰਦੀ ਹੈ ਦੋਸਤੋ, ਕਿਸੇ ਨੇ ਮਾਲ ਲਿਆ ਹੁੰਦਾ, ਕਿਸੇ ਨੂੰ ਮੰਦਾ ਚੰਗਾ ਕਿਹਾ ਹੁੰਦਾ ਤੇ ਫੋਨ ਕਰ ਲਿਆ ਕਰੋ, ਠੀਕ ਹੈ ਜੀ। ਆਹੋ, ਮੌਜੂਦ ਹੁੰਦੇ ਆ, ਹਰ ਟਾਈਮ ਹੁੰਦੇ ਹੈਗੇ। ਹਾਂ
ਕੋਈ ਵੀ ਬਾਂਹ ਖੜੀ ਕਰਕੇ ਆਖੇ ਜੇ ਆਪਾਂ ਕਿਸੇ ਦਾ ਪੈਸਿਆਂ ਦਾ ਕਰਾਰ ਲੰਘਣ ਦਾ ਜਾਂ ਆਪਾਂ ਕਿਸੇ ਦਾ ਡੰਗਰ ਲਿਆ ਕੇ ਕੋਈ ਮਾੜੀ ਚੰਗੀ ਗੱਲ ਆਖੀ ਆ, ਅਕਸਰ 10 ਰੁਪਈਏ ਨਾ ਮੇਰੇ ਬੋਝ ਹੋਣ ਤੇ ਇੱਥੋਂ ਮੇਰੇ ਇਲਾਕੇ ਤੁਰ ਪੋ, ਭਾਵੇਂ ਸ਼ਾਮਾਂ ਨੂੰ ਮੈਂ 20 ਮਹੀਂ ਇਕੱਠੀਆਂ ਕਰਕੇ ਲੈ ਆਵਾਂ।
ਹਾਂ ਹਾਂ, ਬਿਲਕੁਲ। ਆਹ ਆਹ ਵਿਹਾਰ ਪਣੇ ਦੀ ਗੱਲ ਆ।
ਜੇ ਕਿਸੇ ਨੇ ਵਿਹਾਰ ਬਣਾਇਆ ਤੇ ਤਾਂ ਹੀ ਲੋਕੀ ਮਾਲ ਦਿੰਦੇ ਆ।
ਹਾਂ ਬਿਲਕੁਲ,
ਤੇ ਹੁਣ ਬੰਦੇ ਉਹ ਕਮੈਂਟ ਕਰਦੇ ਜਿਹਨਾਂ ਨੂੰ ਆਪ ਨੂੰ ਬਾਹਰੋਂ ਕੱਟੀ ਨਹੀਂ ਮਿਲਦੀ, ਲੈ ਆਉਣ ਤੇ ਵਿਕਦੀ ਨਹੀਂ ਆ, ਤੇ ਮੈਨੂੰ ਪਤਾ ਹੁੰਦਾ ਸਾਰਾ।
ਹਾਂ ਗੱਲ ਤਾਂ ਹੋਈ ਆ।
ਹਾਂ, ਤੇ ਨਹੀਂ ਭਾਜੀ ਗੁੱਸਾ ਮੈਂ ਤਾਂ ਹੀ ਵਿੱਚ ਗੱਲ ਕੀਤੀ ਆ ਪਹਿਲੀਆਂ 'ਚ ਹੀ।
ਚਲੋ ਇਹ ਗੱਲਾਂ ਆਪਾਂ ਛੱਡਦੇ ਆ ਵੀਰ ਸਰਵਣ ਸਿੰਘ। ਹਾਂ ਹਾਂ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਕਰ ਦਿੱਤੀ, ਬਹੁਤ ਵਧੀਆ ਹੋ ਗਿਆ।
ਉਹ ਨਹੀਂ ਨਹੀਂ, ਆਹੋ,
ਤੇ ਇਹਦਾ ਆਪਾਂ ਮੁੱਲ ਕੀ ਕਰਦੇ ਜੇ ਇਸ ਮੈਂ ਦਾ?
ਇਹ ਮੁੱਲ ਭਾਜੀ 1,30,000 ਰੁਪਏ ਦੀ ਮੈਂ ਦੇਣੀ ਆਪਾਂ।
1,30,000 ਦੀ।
ਹਾਂਜੀ, ਦੋ ਟਾਈਮ ਆਪਾਂ ਮੱਝ ਚਵਾ ਕੇ ਸਾਡੇ ਘਰ ਆਪਣੀ ਤਸੱਲੀ।
ਆਹ
ਮੈਂ ਤੇ ਇਹੋ ਹੀ ਗੱਲ ਕਹਿੰਦਾ ਵੀ ਆਪ ਮੇਰੇ ਤੇ ਵੀ ਨਾ ਭਰੋਸਾ ਕਰੋ, ਆਪਣੀ ਚੋ ਕੇ ਮੱਝ ਤਸੱਲੀ ਕਰਕੇ ਤੇ ਫੇਰ ਇਥੋਂ ਮੱਝ ਆਪਣੀ ਖੜੋ।
ਹਾਂ ਬਿਲਕੁਲ ਜੀ।
ਹਾਂ, ਜਿਹੜੀ ਹੁਣ ਮੱਝ ਸੂਈ ਆ ਭਾਜੀ,
ਲਓ ਵੀ 1,30,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਸੂਈ ਆ ਮੱਝ, ਚੋ ਕੇ ਆਪਦੀ ਲੈ ਜਾਣੀ ਤੇ ਉਹਦੇ ਵਿੱਚ ਠੱਗੀ ਵਾਲੀ ਕਿਹੜੀ ਗੱਲ ਹੁੰਦੀ ਹੈ?
ਬਸ ਜੀ ਬਸ, ਇਹਦੇ ਚ ਕਿਹੜੀ ਠੱਗੀ ਹੈ ਕਿਹੜਾ ਵੀ।
ਹਾਂ, ਤੇ ਬਾਕੀ ਜੇ ਕਿਸੇ ਨਾਲ ਕੋਈ ਮਾੜੀ ਪਈ ਵੀ ਹੋਊ, ਪਹਿਲੀ ਗੱਲ ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਤੱਕ ਉਲਾਂਭਾ ਕਦੀ ਆਇਆ ਹੀ ਨਹੀਂਗਾ ਆਪਾਂ ਨੂੰ। ਤੇ ਤੂੰ ਸਿੱਧਾ ਫੋਨ ਕਰਕੇ ਦੱਸ ਮੈਨੂੰ।
ਹਾਂ, ਨਹੀਂ ਨਹੀਂ, ਕੋਈ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਅੱਜ ਤੱਕ।
ਆਹੋ।
ਅੱਛਾ ਵੀਰ ਸਰਵਣ ਸਿੰਘ, ਆ ਸੈਕਿੰਡ ਨੰਬਰ ਤੇ ਆਹ ਦਿਖਾ ਦਈਏ ਆਪਾਂ।
ਇਹ ਭਾਜੀ ਇਹ ਵੀ ਸੂਈ ਆ ਮੱਝ ਬਿਲਕੁਲ ਤਾਜੀ।
ਠੀਕ ਆ ਜੀ, ਇਹ ਝੋਟੀ ਕਿੰਨਵਾਂ ਸੂਆ ਹੋਊਗੀ ਜੀ?
ਇਹ ਭਾਈ ਤੀਜੇ ਸੂਏ ਹੀ ਇਹ ਸੂਈ ਆ।
ਤੀਜਾ ਹੀ ਆ।
ਹਾਂਜੀ ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਿਆ ਜੀ?
ਇਹਨੂੰ ਭਾਈ ਹਲੇ ਪੰਜਵਾਂ ਛੇਵਾਂ ਦਿਨ ਹੀ ਆ ਕੱਟੀ ਇਹਦੀ ਜੇ।
ਲਓ ਜੀ, ਮਗਰ ਇਹਦੇ ਵੀ ਕੱਟੀ ਆ, ਬੱਚੇ ਆਪਾਂ ਤੁਹਾਨੂੰ ਨਾਲੋਂ ਨਾਲ ਹੀ ਦਿਖਾਈ ਜਾਂਦੇ ਆ, ਠੀਕ ਆ ਜੀ।
ਹਾਂਜੀ
ਪੰਜਵਾਂ ਛੇਵਾਂ ਦਿਨ ਹੀ ਇਸ ਝੋਟੀ ਨੂੰ ਹੋ ਗਿਆ।
ਹਾਂਜੀ ਹਾਂਜੀ, ਬਹੁਤ ਚੰਗੇ ਕੱਦ ਕਾ।
ਸੋ ਕੱਦ ਵੱਡਾ ਇਹਦਾ ਝੋਟੀ ਦਾ ਵੀ, ਫੁੱਲ ਵੱਡੇ ਕੱਦ ਕਾਠ ਦੀ ਆ।
ਹੁਣ ਭਾਈ ਜਿਹੜੀ ਗੱਲ ਅਸੀਂ ਤਾਂ ਸੱਚਾਈ ਦੱਸ ਦਿੰਦੇ ਆ, ਝੋਟੀ ਬਹੁਤ ਜ਼ਿਆਦੀ ਬਣੀ ਸੀ ਤੇ ਢਿੱਲੀ ਹੋ ਗਈ ਸੀ।
ਅੱਛਾ ਜੀ।
ਹਾਂਜੀ, ਡਾਊਨ ਹੋ ਗਈ ਸੀ ਝੋਟੀ, ਹੁਣ ਪੱਠਾ ਡੱਕਾ ਖਾਣ ਲੱਗੀ ਕੱਲ ਦੀ ਝੋਟੀ।
ਆਹ
ਤੇ ਜੇ ਢਿੱਲੀ ਨਾ ਹੁੰਦੀ ਤੇ ਹੁਣ ਇਹਨੇ 14-15 ਲੀਟਰ ਦੁੱਧ ਕਰ ਆਉਣਾ ਸੀ।
ਮੈਂ ਸਰੋਂ ਦਾ ਕਿਹਦਾ ਬੱਚਾ ਕਿੱਧਰ ਪੈ ਗਿਆ ਜੀ, ਹਨਾ?
ਆ ਤੇ ਦੂਜੀ ਦੀ ਆ। ਹਾਂ, ਐਂ ਤੇ ਭਾਈ ਮਾੜਾ ਮੋਟਾ ਡੰਗਰ ਢਿੱਲਾ ਵੀ ਹੋਵੇ ਨਾ, ਮੇਰੀ ਆਦਤ ਅਗਲੇ ਨੂੰ ਦੱਸੀਦਾ ਵੀ ਵੀਰ ਇਹ ਡੰਗਰ ਢਿੱਲਾ ਹੀ।
ਲੈ ਵੀ। ਨਹੀਂ ਨਹੀਂ ਜੀ, ਬਿਲਕੁਲ ਜੀ।
ਹਾਂ, ਆਪਾਂ ਤਾਂ ਕਦੀ ਕਿਸੇ ਨਾਲ ਠੱਗੀ ਵਾਲਾ ਕੰਮ।
ਕੋਈ ਵੀ ਸੱਜਣ ਦੂਰੋਂ ਨੇੜੋਂ ਆ ਰਿਹਾ ਤੇ ਕੋਈ ਢਿੱਲ ਮਾਠਾ ਤਾਂ ਪਹਿਲਾਂ ਦੱਸ ਦੋ ਅਗਲੇ ਨੂੰ।
ਇਹ ਭਾਈ ਸਾਹ ਵਾਲੀ ਚੀਜ਼ ਹੈ, ਡੰਗਰ ਦਾ ਤੇ ਕੋਈ ਇਤਬਾਰ ਹੀ ਨਹੀਂਗਾ।
ਆਹ
ਹੁਣ ਚੋਈ ਆ ਤੇ ਘੰਟੇ ਇੱਕ ਨੂੰ ਕੀ ਹੋ ਜਾਣਾ ਹੈ।
ਕੀ ਹੋ ਜਾਣਾ ਜੀ, ਸਾਹ ਵਾਲੀ ਚੀਜ਼ ਆ ਜੀ।
ਆਹੋ, ਤੇ ਉਹ ਜਿਹੜੇ ਹੁੰਦੇ ਆ ਨਾ ਕਮੈਂਟ ਵਾਲੇ, ਮੈਨੂੰ ਪਤਾ ਹੈ।
ਲਓ ਵੀ ਇਹ ਦੋਸਤੋ ਥਣ ਲੇਵਾ ਇੱਕ ਵਾਰੀ ਤੁਹਾਨੂੰ ਅਲੱਗੋਂ ਵਿਖਾ ਦਈਏ ਆਪਾਂ।
ਆਹੋ, ਚਵਾ ਪਸਮਾ ਇਹਦੇ ਥੱਲੇ ਭਾਜੀ ਮੱਝ ਡਾਊਨ ਹੋ ਗਈ, ਇਹਨੂੰ ਬੋਤਲ ਬਾਤਲ ਲਵਾਈ ਆ, ਹੁਣ ਮੱਝ ਪੱਠੇ ਖਾਣ ਲੱਗੀ ਆ।
ਇਸ ਵਕਤ ਵੀਰ ਸਰਵਣ ਕਿੰਨਾ ਦੁੱਧ ਚਵਾ ਦਈਏ? ਹਾਂਜੀ। ਆ
ਫੇਰ ਵੀ ਇਹ ਥੱਲੇ 11 ਲੀਟਰ ਤੋਂ ਦੁੱਧ ਪਲੱਸ ਆ, ਜਿਹੜਾ ਆਪਾਂ ਚੋ ਕੇ ਦੇ ਦੇਣਾ ਹੈ।
11 ਤੋਂ, ਠੀਕ ਆ।
ਹਲੇ ਆ ਕੱਟੀ ਇਹਨਾਂ ਦੇ ਵਿੱਚ ਪਤਾ ਨਹੀਂ ਇਹੋ ਹੀ ਹੋਣੀ ਆ ਮੇਰੇ ਹਿਸਾਬ ਨਾਲ।
ਆ
ਆਹੋ, ਤਾਜੀ ਆ ਵੇਖੋ ਕੱਟੀ ਹਲੇ ਨਾੜੂ ਨਾਲ ਹੀ ਹਲੇ ਕੱਟੀ।
ਠੀਕ ਹੈ। ਆ ਬੱਚਾ,
ਹਾਂਜੀ,
ਅੱਛਾ ਇੱਧਰ। ਲਓ ਵੀ ਆਹ ਬੱਚਾ ਜੀ, ਠੀਕ ਆ।
ਆਹੋ, ਆ ਬਿਲਕੁਲ ਹਲੇ ਤਾਜੀ ਹਲੇ ਕੱਟੀਆਂ ਹੀ ਯਾਰ ਕਿ ਤਕਰੀਬਨ ਮੱਝ।
ਹਾਂ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਇਹ ਬਾਈ 14-15 ਸਰੀ ਮੈਂ ਆ, ਮੈਂ ਡਾਊਨ ਹੋ ਗਈ ਸੀ, ਬੋਤਲ ਲਵਾਉਣੀ ਪਈ ਆ।
ਨਾਲੇ ਨਾਲ ਬੱਚੇ ਤੁਹਾਨੂੰ ਦਿਖਾਉਣੇ ਆ ਤੇ 11 ਕਿਲੋ ਇਸ ਵਕਤ ਤੇ ਥੱਲੇ ਹਾਜ਼ਰ ਆ। ਹਾਂ ਹਾਂ, ਤੇ ਇਹਦਾ ਵੀਰ ਸਰਵਣ ਕੀ ਮੁੱਲ ਕਰਤਾ ਜੀ?
ਇਹਦਾ ਮੁੱਲ ਭਾਜੀ, ਮੁੱਲ 1.45 ਕਰਦੇ, ਚਲੋ ਮੌਕੇ ਤੇ ਕੋਈ ਜਿਹੜਾ ਵਾਧਾ ਘਾਟਾ ਹੋਊਗਾ।
1.45 ਚੋਂ।
ਹਾਂਜੀ ਹਾਂਜੀ
ਲਓ ਵੀ 1.45 ਇਹਦਾ ਮੁੱਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਮੌਕੇ ਤੇ ਵਾਧਾ ਘਾਟਾ ਹੋ ਜਾਊਗਾ। ਕੱਦ ਕਾਠ ਵਾਲੀ ਆ, ਪੂਰੀ ਵੱਡੀ ਆ, ਠੀਕ ਆ ਜੀ।
ਬਾਕੀ ਜਿਹੜੀ ਮੁੱਲ ਵਾਲੀ ਗੱਲ ਹੈ, ਜਿਨ੍ਹਾਂ ਨੇ ਕਦੀ ਆਪ ਖਰੀਦੀ ਨਹੀਂ ਹੁੰਦੀ ਉਹ ਕਹਿੰਦੇ ਮਹਿੰਗੀ, ਆਪਾਂ ਕਿਹੜੀ ਵੀ ਕਿਸੇ ਨੂੰ ਜ਼ਬਰਦਸਤੀ ਦੇਣੀ ਹੁੰਦੀ ਆ।
ਹਾਂ, ਨਹੀਂ ਇਹ ਪੁੱਗੇ ਦੀ ਹੈ ਜੀ, ਅਗਲੇ ਨੂੰ ਪੁੱਗੂਗਾ ਸੌਦਾ ਤੇ ਉਹਨੇ ਸੌਦਾ ਧਰਨਾ ਕਰ ਲੈਣਾ।
ਹਾਂਜੀ ਹਾਂਜੀ, ਖੋਲਦਾ ਇਹ ਵੀ ਆ ਤੁਸੀਂ।
ਆ ਖੋਲ ਦੋ। ਤੇ ਇਹਦਾ ਨਾਲ ਦੀ ਨਾਲ ਕੀ ਵੇਰਵਾ ਰਿਕਾਰਡ ਕੀ ਹੈ ਜੀ? ਇਹ ਕਿੰਨੇ ਕੁ ਸਮੇਂ ਦੀ ਸੂਈ ਆ?
ਇਹ ਵੀ ਭਾਜੀ ਆਵੇ ਬਿਲਕੁਲ ਤਾਜੀ ਹਫਤੇ ਦੀ ਸੂਈ ਜੇ।
ਲਓ ਵੀ ਹਫਤੇ ਦੇ ਅੰਦਰ ਅੰਦਰ ਹੀ ਮਾਲ ਆ ਸਾਰਾ ਬਿਲਕੁਲ ਨਵੇਂ ਬੱਚੇ, ਤੁਹਾਨੂੰ ਜਿਹੜੀ ਲੋਈ ਪਤਾ ਲੱਗ ਹੀ ਜਾਣੀ ਬੱਚਿਆਂ ਦੀ ਵੇਖ ਕੇ।
ਹਾਂਜੀ, ਆਵੇ ਬੱਚੇ ਹੈਗੇ ਭਾਜੀ ਮਗਰ। ਹਾਂਜੀ ਹਾਂਜੀ, ਇਹਦਾ ਆ ਕੱਟਾ ਜੇ ਇਹਦਾ
ਆ ਲਓ, ਮਗਰ ਕੱਟਾ ਆ ਗਿਆ ਤੀਜੇ ਨੰਬਰ ਤੇ। ਆਪਾਂ ਜਿਹੜੀ ਇਹ ਮੱਝ ਤੁਹਾਨੂੰ ਦਿਖਾ ਰਹੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ, ਠੀਕ ਆ ਜੀ।
ਤੀਜੇ ਨੰਬਰ ਤੇ ਕੱਟਾ। ਹਾਂਜੀ, ਐਨੂੰ ਕਰ ਪੁੱਤ, ਫੜ ਲਿਖੇ ਦਾ ਲਿਖਿਆ ਘੁਮਾ ਕੇ ਲੈ ਜਾ ਉੱਥੇ, ਚੱਲ ਚੱਲ।
ਤੇ ਸੂਬਿਆਂ ਦੇ ਵਿੱਚ ਆਹ ਦੇਖੋ ਜੀ, ਠੀਕ ਹੈ। ਸੂਆ ਵੀ ਸਰਵਣ ਹੋਊਗਾ ਤੀਜਾ ਵੀਰ।
ਤੀਜਾ ਸੂਆ ਸੂਈ ਆ ਤੇ ਭਾਜੀ 15 ਕਿਲੋ ਮੈਂ ਥੱਲੇ ਦੁੱਧ ਚੋ ਕੇ ਦਵਾਂਗੇ।
ਲਓ ਵੀ 15 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਜੇ।
ਹਾਂਜੀ, ਇਹ ਕੋਈ ਜੋ ਵੀ ਅੱਜ ਤੱਕ ਆਪਾਂ ਦੱਸਿਆ ਉਹ ਹੀ ਨਿਕਲਿਆ, ਚੋ ਕੇ ਟਾਈਮੋ ਟਾਈਮ ਆਪਦਾ ਮਿਣ ਕੇ ਲੈ ਜੇ ਕੋਈ ਆਪਣਾ, ਬੇਸ਼ੱਕ ਲੀਟਰ ਆਪਣਾ ਲੈ ਆਵੇ ਮਿਣ ਕੇ ਦੋਵੇਂ ਟਾਈਮ।
ਬਾਕੀ ਹਵਾਨਾ ਚੱਡਾ ਹੀ ਦੱਸੂਗਾ, ਠੀਕ ਆ ਜੀ।
ਹਲੇ ਮੇਰੇ ਕੋਲ ਪਰਸੋਂ ਹੀ ਸ਼ਾਮੀ ਆਈ ਆ।
ਠੀਕ ਆ, ਹਵਾਨਾ ਚੱਡਾ ਹੀ ਦੱਸੂਗਾ, ਠੀਕ ਆ ਜੀ, ਕਿੰਨੇ ਕੁ ਚੋਕੀ ਏ।
ਹਾਂਜੀ ਹਾਂਜੀ ਹਾਂਜੀ, ਦੁੱਧ ਫਿਰ ਚਵਾ ਪਸਮਾ ਵੀ ਇਹਦਾ ਬਹੁਤ ਵਧੀਆ ਇੱਕ ਨੰਬਰ ਦਾ ਹੈ।
ਹਾਂ, ਸੋ 15 ਸੀਰੀ ਜਿਹੜੀ ਦੋਸਤੋ ਇਹ ਮੈਂ ਤੁਸੀਂ ਸਾਹਮਣੇ ਦੇਖ ਰਹੇ ਜੇ।
ਹਾਂਜੀ ਹਾਂਜੀ, 14 ਲੀਟਰ ਤੋਂ ਭਾਜੀ ਅਸੀਂ ਬੱਚੇ ਨੂੰ ਛੱਡ ਕੇ 14 ਲੀਟਰ ਦੁੱਧ ਇਹਦੇ ਥੱਲੇ ਅਸੀਂ ਚੋਣੇ ਆ।
ਠੀਕ ਆ ਜੀ।
ਜਿਹੜਾ ਵੀ ਕੋਈ ਵੀਰ ਆਊਗਾ ਕੋਈ 100 ਕਿਲੋਮੀਟਰ ਤੋਂ 200 ਤੋਂ, ਉਹਨੇ ਚੋ ਕੇ ਖੜਨੀ, ਕੋਈ ਅਸੀਂ ਬਾਲਟੀ 'ਚ ਪਾਣੀ ਨਹੀਂ ਰੱਖ ਦੇਣਾ।
ਆਹ ਬਸ ਜੀ ਬਸ।
ਹਾਂਜੀ, ਆਪਣੇ ਕੋਲ ਕਲੀ ਮਹਾਰਾਜ ਦੀ ਕਿਰਪਾ ਨਾਲ ਕਦੀ ਆਪਾਂ ਨੂੰ ਦੁੱਧ ਦਾ ਉਲਾਂਭਾ ਹੀ ਨਹੀਂ ਅੱਜ ਤੱਕ ਆਇਆ।
ਹਾਂ, ਲਓ ਵੀ ਜਿਹੜੀ ਚੀਜ਼ ਪ੍ਰਤੱਖ ਵੇਖ ਹੀ ਲੈਣੀ ਕਿਸੇ ਭਰਾ ਨੇ, ਉਹਦੇ 'ਚ ਤਾਂ ਕੋਈ ਦੋ ਰਾਏ ਨਹੀਂ।
ਕੋਈ ਮੈਨੂੰ ਗੁੱਸਾ ਆਵੇ ਹੁਣ ਕੋਈ ਨਿੱਕੀ ਮੋਟੀ ਗੱਲ ਨਹੀਂ ਦੱਸਦਾ। ਇਧਰ ਦੇਖੋ, ਜਦੋਂ ਮੈਂ ਗੱਭਣ ਸੀ, ਜਿੱਦਣ ਮੈਂ ਇਹਨੇ ਜ਼ੋਰ ਪਾਉਣੀ ਸੀ ਨਾ, ਆਹ ਵੇਖੋ ਉਹਨਾਂ ਛਿੱਕੀ ਪਾਈ, ਕੋਈ ਇਹ ਚੀਜ਼ ਕੋਈ ਦੱਸ ਨਹੀਂ।
ਆ ਆ ਆ ਹਾਂ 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 ਛਿੱਕੀ ਆ, ਥੋੜਾ ਪਿੱਛੇ ਭਾਰ ਦੀ ਮੁਸ਼ਕਲ ਸੀ ਹਾਂ
ਇਧਰ ਦੇਖੋ ਮਾੜਾ ਜਿਹਾ ਛਿੱਕੀ ਦਾ ਦਾਗ ਪਿਆ। ਅਗਲਾ ਜਿਹੜਾ ਵਾ ਕਈ ਕੁਛ ਵੇਂਹਦੇ ਆ, ਜਿਹੜੀ ਗੱਲ ਭਾਈ ਮੈਂ ਤੇ ਮਹਾਰਾਜ ਦੀ ਕਿਰਪਾ ਨਾਲ ਸੱਚਾਈ ਦੇ ਸਿਰ ਤੇ ਹੀ ਦੱਸਦਾ ਸਭ ਕੁਛ, ਠੱਗੀ ਅਸੀਂ ਇਹਨੇ ਨਾ ਹੀ ਕਿਸੇ ਨਾਲ ਵੱਜੇ।
ਹਾਂ, ਅਗਲੇ ਦਾ ਵੀ ਹੁਣ ਮਤਲਬ ਜੇ ਕੋਈ ਨਿਸ਼ਾਨ ਹੈਗਾ ਤਾਂ ਅਗਲਾ ਆਂਹਦਾ ਵੀ ਹੁਣ ਕਿਹੜਾ ਵਿਖਾਉਣਾ ਪਿੱਛੇ, ਹੁਣ ਤੱਕਣ ਦੀ ਕੀ ਲੋੜ ਹੈ।
ਹੁਣ ਕਿਹੜਾ ਹੋਣਾ, ਲੋਕੀ ਭਾਜੀ 20 ਪਖੰਡ ਕਰਦੇ ਆ, ਕੋਈ ਇਹਦੇ ਤੇ ਮਹਿੰਦੀ ਲਾ ਦਿੰਦਾ, ਕੋਈ ਰੰਗ ਲਾ ਦਿੰਦਾ ਆਹ, ਤੇ ਪਰ ਅਸੀਂ ਜੋ ਕੁਛ ਹੋਵੇ ਅਸੀਂ।
ਹਾਂ ਹਾਂ, ਬੜਾ ਬੜਾ ਕੁਝ ਚੱਲਦਾ ਜੀ। ਲਓ ਵੀ ਚਲੋ ਕੋਈ ਜੋ ਪਹਿਲਾਂ ਦਿੱਕਤ ਆਈ ਸੀਗੀ ਉਹਦੇ ਕਰਕੇ ਰੱਸੀ ਮਾੜਾ ਨਿਸ਼ਾਨ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ।
ਹਾਂਜੀ, ਬਾਕੀ ਅੱਜ ਜੇ ਮੈਂ ਪਿੱਛਾ ਮਾਰ ਜੇ ਕਿਸੇ ਦੇ ਘਰ ਜਾ ਕੇ ਵੀ, ਤੇ ਮੱਝ ਫ੍ਰੀ ਦੇ ਦਾਂਗੇ।
ਹਾਂ ਹਾਂ, ਬਸ ਜੀ ਬਸ।
ਹਾਂ, ਜੋ ਮਰਜ਼ੀ ਭਾਵੇਂ ਇਹਦੀ ਗਲੀ ਨਿਰੀ ਵੜੇਵਿਆਂ ਦੀ ਖਲ ਸੁੱਟੀ ਜਾਓ, ਜੋ ਮਰਜ਼ੀ ਵੰਡ ਪਾਈ ਟੁੱਕੀ।
ਹਾਂ
ਉਹ ਵੀ ਉਹਨਾਂ ਆਖਿਆ ਜਿੱਦਣ ਜ਼ੋਰ ਮੈਂ ਨੇ ਪਾਉਣੀ ਸੀ ਨਾ, ਉਦੋਂ ਜ਼ੋਰ ਜਿਹਾ ਮਾਰਦੇ ਦੋ ਛਿੱਕੀ ਪੈ ਗਈ ਕੱਸ ਕੇ, ਤਾਂ ਕਰਕੇ ਦਾਗ ਪਿਆ।
ਹਾਂ ਹਾਂ ਹਾਂ, ਚਲੋ ਉਹਦਾ ਸੇਫਟੀ ਲਈ ਕੁਛ ਕਰਨਾ ਪੈਂਦਾ ਹੀ ਹੈ ਜੀ।
ਕਰਨਾ ਹੀ ਪੈਂਦਾ ਉਹ। ਮੈਂ ਆਖਾਂ
ਇਹ ਸਰਵਣ ਵੀਰ 15 ਕਿਲੋ ਦੁੱਧ ਇਹ ਕਿੰਨੇ ਦੀ ਦੇ ਰਹੇ ਅੱਜ?
ਇਹ ਭਾਈ 1.45 ਦੀ ਦੇਣੀ ਆ।
1.45 ਦੀ।
ਹਾਂਜੀ ਹਾਂਜੀ
ਲਓ ਵੀ 1.45 ਦੀ ਜਿਹੜੀ ਕਿਸਾਨ ਵੀਰੋ ਇਹ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ, ਬਿਲਕੁਲ ਤਾਜ਼ੀ ਆ, ਵੇਖੋ ਬੱਚਾ ਇਹਦਾ ਜੀ।
ਠੀਕ ਹੈ ਜੀ, ਆਹ ਬੱਚਾ ਤੁਹਾਨੂੰ ਵਿਖਾ ਦਿੰਦੇ ਆ ਕੱਟਾ ਜੀ। ਠੀਕ ਹੈ ਜੀ, ਇਹ ਨਾ ਮਿਸ ਕਰ ਦਈਏ, ਬਹੁਤੇ ਵੀਰਾਂ ਨੇ ਇੱਕ ਜੱਜਮੈਂਟ ਕਰਨੀ ਹੁੰਦੀ ਬੱਚਾ ਵੇਖ ਕੇ, ਕੋਈ ਹਫ਼ਤੇ ਖੰਡ 8-10 ਦਿਨਾਂ ਦਾ 12 ਦਿਨਾਂ ਦਾ ਕੋਈ ਬੱਚਾ ਲਾ ਲਓ।
ਹਾਂਜੀ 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 ਹਾਂਜੀ, ਤਾਜ਼ੀ ਆ, 10-12 ਦਿਨਾਂ ਦਾ ਹੋਊਗਾ ਵੱਧ ਤੋਂ ਵੱਧ 8 ਦਿਨਾਂ ਦਾ ਦੁੱਧ। ਭਾਜੀ ਕਰਮ ਵਾਲੀ ਜੇ ਆਪਣੇ ਇਕੱਲੇ ਤੇ ਮੱਝ ਰਹੀ ਨਾ, ਜੇ ਤਾਂ ਇਹ ਵੰਡ ਵੁੰਡ ਖਾਂਦੀ ਹੈ, ਇਹਦੇ ਥੱਲੇ 16-17 ਲੀਟਰ ਦੁੱਧ ਮੈਂ ਥੱਲੇ ਚੋਣਾ ਹੈ।
ਹਾਂ ਆ ਠੀਕ ਆ।
ਚੋਣਾ ਇਹ ਨਹੀਂ ਵੀ ਇਤਨਾ ਹੀ ਅਸੀਂ ਕਿੱਕਰਾਂ ਥੱਲੇ ਬੰਨ ਕੇ ਚੋਣਾ, ਅਸੀਂ ਜਿੰਨਾ ਹੀ ਇਹਨੇ ਮਾਲ ਖਾ ਲਿਆ ਅਸੀਂ ਓਨਾ ਹੀ ਇਹਨੂੰ ਪਾ ਦੇਣਾ।
ਹਾਂ ਆ
ਆਹ ਵੰਡ ਭਾਵੇਂ ਸਾਡੀ ਵੱਲੋਂ ਇਹ 7 ਕਿਲੋ ਖਾਏ ਤੇ ਭਾਵੇਂ 8 ਖਾ ਜੇ, ਅਸੀਂ ਉਹਨਾਂ ਨੂੰ ਪਾ ਹੀ ਦੇਣਾ ਹੈ।
ਆ ਉਹ ਚਲੋ ਜਿੰਨਾ ਜ਼ੋਰ ਲੱਗਦਾ ਜੀ ਫਿਰ
ਹਾਂ, ਨਹੀਂ ਨਹੀਂ, ਕਈ ਹੁਣ ਜਿੰਨਾ ਦੁੱਧ ਚੋਣਾ ਹੈ ਉਹ ਸਾਰੀ ਦਿਹਾੜੀ ਉੱਥੇ ਬਾਹਰ ਬੱਝੀਆਂ ਕਿੱਕਰਾਂ ਥੱਲੇ ਤੇ ਮੁੜ ਕੇ ਕਹਿ ਦੇਣ ਦੁੱਧ ਨਹੀਂ ਦੇਣਗਾ,
ਬਾਅਦ ਦੇ ਵਿੱਚ ਚੋਣ ਦਾ ਟਾਈਮ ਆ, ਲੈ ਭੱਜ ਕੇ ਖੋਲ ਕੇ ਪਸ਼ੂ ਆ।
ਲੈ ਆਓ ਖੋਲ ਕੇ। ਅਸੀਂ ਤੇ ਹਿਸਾਬ ਨਾਲ ਜਿੰਨੇ ਦਿਨ ਚਾਈਆਂ ਤੇ ਵਿਆਹ ਆਈਆਂ ਜੀ, ਜਿੰਨੇ ਆਪਦੇ ਸਿਰ ਸਿਰ ਚੋਂ
ਹਾਂ, ਇਹ ਸਰਵਨ ਪਹਿਲਾਂ ਬੜੀਆਂ ਵੀਰ ਗੱਲਾਂ ਕਰਦਾ ਹੁੰਦਾ ਵੀ ਇਹ ਸਾਡੇ ਘਰੇ ਵਿਆਹ ਆਈਆਂ ਨੇ ਕਰਮ ਵਾਲੀਆਂ ਨੇ।
ਆ ਵਿਆਹ ਨੇ ਅਸੀਂ ਭਾਈ ਸਾਹਮਣੇ ਆਏ, ਅਸੀਂ ਇਹ ਥੋੜਾ ਵੀ ਇਹਨਾਂ ਨੂੰ ਭੁੱਖੀਆਂ ਬੰਨ ਛੱਡਣਾ।
ਹਾਂ ਬਿਲਕੁਲ ਬਿਲਕੁਲ, ਜਿਵੇਂ ਪ੍ਰਾਹੁਣੇ ਆ ਗਏ ਨੀ ਪਾ ਲਿਆਓ ਜੀ, ਆਹ ਖਵਾਓ ਇਹਨਾਂ ਨੂੰ, ਉਹ ਲਿਆਓ, ਚਾਰ ਦਿਨ ਦਾ ਫਿਰ ਪੂਰੀ ਸੇਵਾ ਕਰਕੇ ਅਗਲੇ ਵੱਟ ਕੱਢ ਦਿੰਦੇ ਆ।
ਹਾਂ, ਆ ਲਿਆਓ, ਆ ਸਾਡੇ ਪ੍ਰਾਹੁਣੇ ਵਾਲਾ, ਹਾਂ ਪ੍ਰਾਹੁਣੇ ਵਾਲਾ ਹਿਸਾਬ ਹੀ ਹੈ ਇਹਨਾਂ ਦਾ।
ਇਹ ਪ੍ਰਾਹੁਣੇ ਵਾਲਾ ਹਿਸਾਬ ਆ ਇਹ।
ਬਾਕੀ ਭਾਜੀ ਦੁੱਧ ਕੋਈ ਗੱਲੀ ਬਾਤੀ ਨਹੀਂ, ਜਿਹੜਾ ਵੀਰ ਮਰਜ਼ੀ ਆਵੇ, ਬੱਚੇ ਨੂੰ ਛੱਡ ਕੇ ਅਸੀਂ 14 ਲੀਟਰ ਮੈਂ ਥੱਲੇ ਦੁੱਧ ਚੋਣੇ। ਹਾਲੇ ਮੇਰੇ ਕੋਲ ਤੀਜਾ ਦਿਨ ਹੀ ਆ ਆਈ ਨੂੰ ਮੱਝ ਨੂੰ।
ਠੀਕ ਆ।
ਹਾਂਜੀ
ਲਓ ਵੀ ਇਹ 45 ਦੀ ਮਿਲ ਜੂਗੀ ਸਰਵਣ, 45 ਦੀ, 45 ਦੀ ਮਿਲ ਜੂਗੀ।
ਹਾਂਜੀ ਹਾਂਜੀ, 1.45 ਖੋਲ ਪਤਾ ਵੀ ਮੈਂ।
ਠੀਕ ਹੈ ਜੀ, 1.45 ਦੀ। ਇੱਧਰ ਇੱਕ ਤੁਹਾਨੂੰ ਚੌਥੇ ਨੰਬਰ ਤੇ ਇੱਕ ਹੋਰ ਮੱਝ ਦਿਖਾ ਦਿੰਦੇ ਆਪਾਂ।
ਹਾਂਜੀ, ਇਹਦਾ ਵੀਰ ਜੀ ਇਹ ਮੱਝ ਸੂਈ ਅੱਜ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ, ਤੇ ਇਹ ਵੀ ਮੱਝ ਡਾਊਨ ਆ।
ਇਹਦਾ ਵੀਰ ਕੀ ਵੇਰਵਾ? ਠੀਕ ਹੈ ਜੀ। ਅੱਛਾ ਜੀ।
ਬੋਤਲ ਬਾਦਲ ਇਹਨੂੰ ਮੈਂ ਲਵਾਈ, ਅੱਜ ਇਹਨੇ ਪੱਠੇ ਖਾਦੇ ਆ।
ਆ
ਇਹਦਾ ਮੁੱਲ ਸੀਨ ਆਪਾਂ ਬਾਅਦ ਚ ਦੁੱਧ ਤੇ ਆਈ ਦਾ, ਚੱਲ ਜਿਹੜਾ ਵੀਰ ਕਰੂਗਾ ਆਪਾਂ ਫੋਨ ਤੇ ਇਹਦਾ ਮੁੱਲ ਕਰ।
ਇਹਨੂੰ ਅੱਜ ਸਮਾਂ ਕਿੰਨਾ ਦੱਸਿਆ ਜੀ?
ਅੱਜ ਨੇ ਚੌਥਾ ਕੁ ਦੇਣੀ ਆ ਸੂਈ ਨੂੰ।
ਚੌਂਕ ਦਿਨਾਂ ਦਾ ਸਮਾਂ ਹੋਇਆ, ਹਜੇ ਬੋਲੇ ਬੋਲੇ ਜੋ ਬਾਹਰ ਹੀ ਆਉਂਦਾ ਹੀ ਆ।
ਹਾਂਜੀ ਹਾਂਜੀ, ਬੋਲੇ ਨਿਕਲੀ ਡਾਊਨ ਹੋ ਗਈ, ਮੈਂ ਇਹਨੂੰ ਬੋਤਲ ਬਾਦਲ ਲਵਾਈ ਆ ਤੇ ਅੱਜ ਇਹਨੇ ਮੈਂ ਨੇ ਪੱਠੇ ਖਾਦੇ ਆ। ਇਹ ਵੀ ਮੱਝ ਬੜੀ ਤਸੱਲੀ ਦੇ ਦੁੱਧ ਦੀ ਤੇ ਆਈ ਆ।
ਲਓ ਵੀ ਬਾਕੀ ਪਲੀ ਸੰਭੀ ਬੜੀ ਆ। ਠੀਕ ਹੈ ਜੀ, ਲੰਬਾਈ ਲੰਬੂਈ ਦੀ ਬਹੁਤ ਆ।
ਹਾਂਜੀ, ਬਾਹਰ ਅੱਜ ਹੁਣ ਜਗਨ ਲੱਗ ਪਈ ਆ ਮੱਝ, ਦੁੱਧ ਚਵਾ ਕੇ ਦੇਵਾਂਗੇ।
ਹਾਂ ਬਿਲਕੁਲ ਜੀ ਬਿਲਕੁਲ।
ਦੁੱਧ ਇਹ ਨਹੀਂ ਵੀ ਆਪਣੀ ਗੱਲ ਨਹੀਂ ਬਾਤੀ ਨਹੀਂ ਹੁੰਦਾ, ਦੁੱਧ ਜੋ ਕਿਸੇ ਨੂੰ ਦੱਸਾਂਗੇ ਉਹ ਕਰਕੇ ਦਵਾਂਗੇ ਵਿੱਚੋਂ ਉਹਨਾਂ।
ਫਿਰ ਵੀ ਹਾਲ ਦੀ ਘੜੀ ਇਹਦੇ ਥੱਲੇ ਹੁਣ ਬੌਲਾ ਕਿੰਨਾ ਕੁ ਵੀਰ ਸਰਵਣ?
10 ਕਿਲੋ ਤਾਂ ਫੇਰ ਹੀ ਉੱਪਰ ਆ ਭਾਈ।
10 ਤੋਂ ਪਲੱਸ ਹੀ ਆ।
ਹਾਂ, 10 ਤੋਂ ਪਲੱਸ ਆ। ਕੱਟੀ ਇਹਦੀ ਮੇਰੇ ਹਿਸਾਬ ਨਾਲ ਇਹ ਹੋਈ ਆਵੇ, ਬਿਲਕੁਲ ਤਾਜੀ ਆ ਵੇਖੋ ਕੱਟੀ।
ਲਓ ਵੀ ਆ ਬੱਚਾ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ, ਹਲੇ ਆ ਚੌਥੇ ਪੰਜਵੇਂ ਦਿਨ ਦੀ ਮੈਂਹ ਸੂਈ ਆ।
ਲਓ ਜੀ, ਨਾੜੂ ਸੁੱਕਾ ਬਿਲਕੁਲ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ, ਇਹ ਡਾਊਨ ਹੋ ਗਈ ਸੀ ਮੈਂਹ, ਦੁੱਧ ਦੇ ਹੋਣੇ ਨੇ 15 ਲੀਟਰ ਦੁੱਧ ਕਰ ਹੋਣਾ ਸੀ।
ਆ ਮਗਰ ਕੱਟੀ ਜੇ, ਉਹ 3 4 4 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ।
ਹਾਂਜੀ,
ਹਜੇ ਵੀ 10 ਲੀਟਰ ਤੋਂ ਪਲੱਸ ਇਸ ਵਕਤ ਇਹਦੇ ਥੱਲੇ ਹੁਣ ਬੌਲਾ ਮੰਨ ਲੈ, ਕੱਚਾ ਦੁੱਧ ਮੰਨ ਲੈ, ਠੀਕ ਹੈ।
10 ਲੀਟਰ ਤੋਂ ਫੇਰ ਹੀ ਹੋਊਗਾ, ਉੱਤੇ ਹੀ ਹੋਊਗਾ। ਹਾਂਜੀ ਹਾਂਜੀ, ਤੀਜਾ ਸੂਆ ਸੂਈ ਆ ਬਾਈ, ਓਰੀਜਨਲ ਤੀਜਾ ਹੀ ਸੂਈ ਆ।
ਤੇ ਸੂਬਿਆਂ ਦੇ ਵਿੱਚ ਵੀ ਕੋਈ ਤੀਜਾ ਕੁ ਸੂਆ ਹੋਊਗੀ, ਠੀਕ ਆ। ਤੇ ਇਹ ਵੀ ਸਰਵਣ ਤੱਕ ਮੁੱਲ ਮਾਲ ਆ ਜੇ,
ਇਹਦਾ ਮੁੱਲ ਮਾਲ ਭਾਈ ਚਲੋ ਨਾਲੇ ਦੁੱਧ ਤੇ ਆਯੂ, ਨਾਲੇ ਆਪਾਂ ਫੋਨ ਤੇ ਮੁੱਲ ਦਾ ਕਰ ਲਾਂਗੇ, ਦੁੱਧ ਤੇ ਚੜਾਈ ਕਰ ਲਾਂਗੇ।
ਚਲੋ ਇਹ ਦੁੱਧ ਤੇ ਚੜਾ ਚੜੂ ਕੇ ਵੀ ਹੋ ਸਕਦਾ।
ਹਾਂ, ਖੋਲ ਪੁੱਤ ਪਰਲੀ ਮੈਂ।
ਲਓ ਵੀ ਇਹਦਾ ਮੁੱਲ ਜਿਹੜਾ ਦੋਸਤੋ ਫੋਨ ਤੇ ਕੀਤਾ ਜਾਊਗਾ।
ਹਾਂਜੀ ਹਾਂਜੀ,
ਥੋੜਾ ਜਿਹਾ ਪਸ਼ੂ ਡਾਊਨ ਵੱਜਣ ਕਰਕੇ ਥੋੜਾ ਦੁੱਧ, ਠੀਕ ਆ ਜੀ।
ਆ ਨਹੀਂ ਫਿਰ ਜਿੰਨਾ ਮੁੱਲ ਆ ਭਾਈ ਅਕਸਰ ਦੁੱਧ 14-15 ਲੀਟਰ ਉਹਦੇ ਫੇਰ ਹੀ ਕਿਸੇ ਨੇ ਕੁਛ ਦੇਣਾ ਹੈ।
ਆਹ
ਇਹ ਥੋੜਾ ਵੀ ਅਸੀਂ ਉਤਰਾ ਹੀ ਕਿਸੇ ਤੋਂ ਪੈਸੇ ਲੈਣੇ ਨੇ। ਜਿਹੜਾ ਵੀ ਭਾਈ ਵੀਰ ਹੁਣ ਜੇ ਅਸੀਂ ਕੋਈ ਠੱਗੀ ਮਾਰਦੇ ਹੋਈਏ, ਮਹਾਰਾਜ ਦੀ ਕਿਰਪਾ ਦੇ ਨਾਲ ਮਹੀਨੇ ਦੀਆਂ 30 35 40 ਮਹੀਂ ਵੇਚੀਦੀਆਂ ਏ।
ਬਸ ਠੀਕ ਆ। ਹਾਂ
ਤੇ ਜਿਹੜੇ ਗਾਹਕ ਸਾਡੇ ਪੱਕੇ ਲੱਗੇ ਕਦੀ ਉਹਨਾਂ ਡੰਗਰ ਨਹੀਂ ਚੋਇਆ, ਉਸ ਤਰ੍ਹਾਂ ਹੀ 5 5 7 7 ਲੱਦ ਕੇ ਮਹੀਂ ਘਲਾਈ ਦੀਆਂ ਏ।
ਹਾਂ,
ਕਦੀ ਧਾਰ ਨਹੀਂ ਤੇ ਅਗਲਾ ਆਖੇ ਨਾ ਮੇਰੇ ਤੋਂ ਮੱਝ ਮੈਂ ਫਲਾਣੇ ਥਾਂ ਲਈ ਆ, ਤੁਹਾਨੂੰ ਕੋਈ ਫੋਨ ਕਰੇ ਠੱਗੀ ਮਾਰੀ ਹੋਵੇ।
ਬਿਲਕੁਲ ਜੀ ਬਿਲਕੁਲ। ਹਾਂ ਹਾਂ
ਇਹ ਜਿਹੜੇ ਬੰਦੇ ਹੁੰਦੇ ਨਾ ਮੈਨੂੰ ਉਹਨਾਂ ਦਾ ਸਭ ਪਤਾ ਏ।
ਆ ਚਲੋ ਕੋਈ ਨਹੀਂ, ਰੱਖੀਏ ਆਪਾਂ।
ਤੇ ਕੋਈ ਨਹੀਂ ਇੱਕ ਦਿਨ ਇੱਕ ਦਿਨ ਬਾਕੀ ਮੈਂ ਬਾਬੇ ਸ਼ਹੀਦਾਂ ਦੇ ਭਰੋਸਾ ਰੱਖ ਕੇ ਡੰਗਰ ਲੈਣਾ ਤੇ ਦਿੰਦਾ ਮੈਂ ਉਹਨਾਂ ਦੇ ਸਿਰ ਤੇ ਹੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਇੰਨਾ ਮਾਲ ਖਰੀਦਣਾ ਕੋਈ ਖਾਲਾ ਜੀ ਦਾ ਵਾਰਾ ਨਹੀਂਗਾ।
ਆਹੋ, ਉਹਨਾਂ ਨੇ 10 12 ਕੋਈ ਉਹ ਤੇ ਵਿਖਾ ਦੇ ਪੁੱਤ।
ਲਿਆਓ ਵੀਰੇ ਕੱਢ ਕੇ ਬਾਹਰ ਦਿਖਾਈਏ। ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ 8-10 ਨਗ ਵਿਖਾਉਣੇ ਆ।
ਆਹੋ, ਆਹ ਉਦਣ ਆਪਾਂ 6 ਤਰੀਕ ਨੂੰ ਵੀਡੀਓ ਪਾਈ ਤੇ ਉਦੋਂ ਮਗਰੋਂ 2-3 ਪੂਰ ਵੇਗੇ ਆ।
ਹਾਂ
ਹਾਲੇ ਵਿੱਚ ਵਿਆਹ ਸੀਗਾ ਗੁੱਡੀ ਦਾ, ਨਹੀਂ ਤੇ ਅਸੀਂ ਮਹਾਰਾਜ ਕਿਰਪਾ ਡੰਗਰ ਤੇ ਰੋਜ਼ ਹੀ ਭਾਵੇਂ ਵੇਚ ਲਾ।
ਹਾਂ।
ਹੁਣ ਆ ਸਵੇਰੇ ਨੀਲੀ ਦੀਆਂ ਮਹੀਂ ਆਈਆਂ, ਤੁਹਾਨੂੰ ਮੈਂ ਫੋਨ ਕੀਤਾ ਸੀ। ਤੇ ਹਾਂ,
ਅੱਛਾ ਵੀਰ ਸਰਵਨ, ਠੀਕ ਆ, ਇਸ ਝੋਟੀ ਦਾ ਇਸ ਮੈਂਹ ਦਾ ਕੀ ਵੇਰਵਾ, ਕੀ ਡਿਟੇਲ?
ਇਹਦੇ ਭਾਜੀ 12 ਲੀਟਰ ਤੋਂ ਤੋਲਵਾਂ ਦੁੱਧ ਜ਼ਿਆਦਾ ਜਿਹੜਾ ਕੰਡੇ ਤੇ ਰੱਖ ਕੇ 12 ਤੋਂ ਪਲੱਸ ਆ।
12 ਤੋਂ ਪਲੱਸ ਚੱਲਣ ਡਈ ਆ,
ਹਾਂਜੀ, ਤੇ ਬਿਲਕੁਲ ਤਾਜੀ ਮੈਂਹ ਜੇ। ਆਹ ਕੱਟੀ ਜੇ ਦੀ, ਇੱਧਰ ਵੇਖੋ, ਇੱਧਰ ਵੇਖੋ, ਆਹ ਕੱਟੀ ਜੇ ਦੀ।
ਠੀਕ ਹੈ ਜੀ। ਲਓ ਜੀ ਆਹ ਕੱਟੀ ਹੈ, ਠੀਕ ਹੈ ਜੀ, 12 ਤੋਂ ਪਲੱਸ ਹੀ ਇਹਦੇ ਥੱਲੇ ਇਸ ਵਕਤ ਦੁੱਧ।
ਹਾਂਜੀ, 12 ਤੋਂ ਪਲੱਸ ਆ। ਰਾਸ਼ਨ ਪਾਉਣੇ ਰਜਮਾ, ਦੁੱਧ ਚੋਵਾਂਗੇ ਰਜਮਾ, ਇਹ ਨਹੀਂ ਵੀ ਭੁੱਖੀਆਂ ਨਹੀਂ ਬੰਨਣੀਆਂ, ਵੜੇਵਿਆਂ ਦੀ ਖਲ ਮਾਲ ਨੂੰ ਪਾਈਦੀ ਆ।
ਹਾਂ ਬਿਲਕੁਲ ਬਿਲਕੁਲ। ਲਓ ਵੀ ਹਾਈਟ ਕੱਦ ਦੀ ਇਹ ਵੀ ਕਰਮਾਂ ਵਾਲੀ ਵਧੀਆ, ਠੀਕ ਹੈ ਜੀ, ਵਿਚਲਾ ਮੇਲ ਸੋ ਪੂਰੀ ਨਿੱਗਰ।
ਹਾਂ, ਪੂਰੀ ਫਿਰ ਚਵਾਪ ਸਮਾਂ ਜੇ ਕੋਈ ਚੋ ਕੇ ਮੱਝ ਕਹਿ ਦੇਣਾ ਵੀ 100 ਕਿਲੋਮੀਟਰ ਤੋਂ ਆਇਆ ਸਾਡੇ ਨਾਲ ਸੌਦਾ ਕਰਕੇ ਵੀ ਮੈਂਹ ਤੇਰੀ ਗੰਦੀ ਚੋਣ ਨਿਕਲੀ ਆ, ਫੇਰ ਕੋਈ ਜੋ ਮਰਜ਼ੀ ਆਖੇ।
ਹਾਂਜੀ ਹਾਂਜੀ। ਲਓ ਵੀ 12 ਕਿਲੋ ਇਸ ਵਕਤ ਜਿਹੜਾ 12 ਕਿਲੋ।
ਹਾਂਜੀ, 2 ਲੀਟਰ ਭਾਜੀ ਇਹਦੀ ਗਾੜ ਹੀ ਐ ਇਸ ਮੈਂਹ ਦੀ।
ਹਾਂ
ਹਾਂ, ਬਹੁਤ ਚੰਗੀ ਚਵਾਪ ਸਮਾ ਦੀ ਮੈਂਹ, ਬਹੁਤ ਚੰਗੀ।
ਦੇਖੋ ਜੀ, ਠੀਕ ਆ। ਅੱਛਾ ਵੀਰ ਸਰਵਣ, ਕੀ ਮੁੱਲ ਦੀ ਆ?
ਹਾਂਜੀ, ਇਹ ਮੁੱਲ ਭਾਜੀ 1.40 ਦੀ ਦੇਣੀ ਆ।
1.40 ਦੀ।
ਹਾਂਜੀ,
ਲਓ ਵੀ 12 ਕਿਲੋ ਇਸ ਵਕਤ ਦੁੱਧ, ਮਗਰ ਕੱਟੀ ਆ, 1,40,000 ਦੀ,
ਇਹਨੇ ਭਾਜੀ ਹਲ ਮੈਲਾ ਮੂਲਾ ਮਾਰ ਕੇ ਇਹਨੇ 14 ਲੀਟਰ ਤੋਂ ਦੁੱਧ ਟੱਪਣਾ ਵਾ ਝੋਟੀ ਨੇ।
ਠੀਕ ਆ ਜੀ।
ਪਹਿਲੇ ਸੂਏ ਆਏ ਆ ਹੈਗੀ, ਪਹਿਲਣ ਆਏ ਆਹ ਛੜੀਆਂ ਬੱਧੀਆਂ ਆ ਤੇ ਉਹ ਵੰਗੇ ਵੰਗੇ ਤੇ, ਪਰ ਇਹ ਠੰਡੀ ਬਹੁਤ ਨਿਕਲੀ ਆ।
ਹੈ ਪਹਿਲਣੀ ਆ। ਅੱਛਾ ਹਾਂ ਠੀਕ ਆ। ਲਓ ਵੀ ਪਹਿਲਾ ਸੂਆ ਬਾਈ ਜਿਹੜੀ ਦੋਸਤੋ ਝੋਟੀ ਆ, ਠੀਕ ਆ, ਪਹਿਲਾ ਸੂਆ ਝੋਟੀ ਆ।
ਹਾਂਜੀ, ਇਹ ਦੂਜੇ ਸੂਏ ਪਹਿਲਣ ਆ ਝੋਟੀ ਆ।
ਗਾੜ ਪਛਾੜ ਤੁਸੀਂ ਵੇਖੋ ਇਹਦੀ, ਅੱਗੋਂ ਕਰਮਾਂ ਵਾਲੀ ਸਟਾਰਟ ਹੋ ਗਏ, ਠੀਕ ਆ ਜੀ।
ਹਾਂਜੀ ਹਾਂਜੀ, ਹੁਣ ਹੀ 12 ਲੀਟਰ ਤੇ ਸਟਾਰਟਿੰਗ ਤੋਂ ਹੀ ਆ ਤੇ ਇਹਨੇ 14-15 ਲੀਟਰ ਤੇ ਮੈਂਹ ਨੇ ਜਾਣਾ।
ਹਾਂ
ਪੈਸੇ ਐਵੇਂ ਨੀ ਭਾਈ ਡੰਗਰ ਦੇ ਲੱਗਦੇ, ਜੇ ਕੁਛ ਨਾ ਕੁਛ ਗੁਣ ਹੋਵੇ ਤੇ ਫੇਰ ਹੀ ਲੱਗਦੇ ਆ।
ਬਿਲਕੁਲ ਜੀ ਬਿਲਕੁਲ,
ਹੁਣ ਜਿਹੜੇ ਗਿੱਜੇ ਆ 50-60 ਵਾਲੀ ਮੈਂਹ ਲੈਣ ਤੇ ਉਹ ਮੁੜ ਕੇ ਕਹਿ ਦਿੰਦੇ ਇੰਨਾ ਮੁੱਲ ਕੀਤਾ। ਮੁੱਲ ਕਿਹੜਾ ਭਾਈ, ਮੱਝ ਕਿਸੇ ਤੋਂ ਲੈਣੀ ਸੌਖੀ ਪਈ ਆ। ਕੁੜੀ ਮੈਂਹ ਲੈਣੀ ਹੋਵੇ ਤੇ ਮੈਂਹ ਜਿੱਡਾ ਦਿਲ ਹੀ ਹੋਵੇ ਤੇ ਫੇਰ ਹੀ ਮੈਂਹ ਲਈ ਜਾਂਦੀ ਆ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ।
ਲੈ ਵੀ ਅੱਗੇ ਵੀ ਸਰਵਨ ਇੱਕ ਟੇਢੇ ਕੱਟ ਦੇ ਵਿੱਚ ਆ ਨੀਲੀ ਦੀ ਆ ਗਈ ਆਪਣੇ ਕੋਲ।
ਅੱਗੇ ਆ ਇਹ ਹਾਂਜੀ, ਇਹ ਗੱਭਣ ਆ ਭਾਜੀ।
ਠੀਕ ਆ। ਲਓ ਵੀ ਇੱਕ ਗੱਬਣ ਮੱਝ ਤੁਹਾਨੂੰ ਦਿਖਾ ਦਿੰਦੇ ਆ ਨੀਲੀ ਦੇ ਜਿਹੜੇ ਸ਼ੌਕੀਨ ਭਰਾਵਾਂ ਦੇ ਲਈ ਆ।
ਹਾਂਜੀ, ਇਹ ਹਾਂਜੀ, ਨੀਲੀ ਰਾਵੀ ਦੀ। ਹਾਂਜੀ, ਇਹ ਤੀਜਾ ਸੂਆ ਸੂਈ ਆ ਵੀਰ, ਇਹ ਸੂਣਾ ਹੈ ਹਲੇ, ਖੋਲ ਕੇ ਵਿਖਾ ਦੇ ਪੁੱਤ।
ਤੇ ਸੂਬਿਆਂ ਦੇ ਵਿੱਚੋਂ ਕਿੰਨਵਾਂ ਹੋਊਗੀ ਇਹ? ਤੀਜਾ ਸੂਣਾ ਤੀਜਾ। ਲਓ ਵੀ ਇਹ ਤੀਜਾ ਸੂਆ ਸੂਗੀ, ਠੀਕ ਆ ਜੀ।
ਹਾਂ ਹਾਂਜੀ ਹਾਂਜੀ,
ਗੱਬਣ ਮੈਂ ਤੁਹਾਨੂੰ ਆਪਾਂ ਦਿਖਾਉਣ ਡਏ ਆ। ਤੇ ਦਿਨ ਵੀ ਅਜੇ ਖੁੱਲੇ ਡੁੱਲੇ ਲੈ ਜੂਗੀ।
ਦਿਨ ਭਾਈ ਆ ਮਹੀਨਾ ਇਹਨੇ ਫੱਗਣ ਦਾ ਮਹੀਨਾ ਸਾਰਾ ਹੀ ਖੜਨਾ ਹੈ।
ਅੱਛਾ, ਲਓ ਜੀ।
ਹਾਂਜੀ, ਬਾਕੀ ਕੋਈ ਉਹ ਲੈਣੀ ਆਵੇ ਇਹਨਾਂ ਦੇ ਵੀਰ ਹੋਣਾ ਦੇ ਬਾਪੂ ਤੋਂ ਮੱਝ ਲਈ ਆਵੇ, ਬੈਠਾ ਲੱਗੇ ਹੀ, ਤੇ ਕੋਈ ਇਹਦੇ ਆਪਾਂ ਥਣਾਂ ਨੂੰ ਹੱਥ ਨਹੀਂ ਲਾਇਆ, ਜਿਵੇਂ ਉਹ ਥਣ ਇੱਕ ਛੋਟਾ ਜਿਹਾ ਹੁੰਦਾ ਕਿ ਨਹੀਂ, ਕੋਈ ਸੂਈ ਮੱਝ ਲੈ ਜੇ, ਇੰਨੀ ਰਕਮ ਲਾ ਕੇ ਆਏ ਆ, ਸੂਈ ਮੱਝ ਕਿਸੇ ਨੂੰ ਚਵਾ ਕੇ ਦੇਵਾਂਗੇ।
ਹਾਂ, ਠੀਕ ਆ, ਠੀਕ ਆ। ਹਾਂ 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 ਹਾਂ
ਇਹ ਅਸੀਂ ਕੋਈ ਧੱਕੇ ਨਾਲ ਨਹੀਂ ਕਿਸੇ ਨੂੰ ਦਿੰਦੇ, ਧੱਕੇ ਨਾਲ ਨਹੀਂ ਦਿੰਦੇ ਵੀ ਇਹ ਕਿਤੇ ਕੋਈ ਇਸ ਤਰ੍ਹਾਂ ਹੀ ਲੱਦ ਕੇ ਲੈ।
ਹਾਂ
ਜਿਹੜਾ ਭਾਈ ਅੱਜ ਕੱਲ ਡੰਗਰ ਲੈਂਦਾ ਕੋਈ ਨਿਆਣਾ ਥੋੜਾ ਸਾਰਾ ਆਪਦਾ ਟੋਹ ਪਰਖ ਕੇ ਡੰਗਰ ਲੈਂਦਾ।
ਆਹ ਨਹੀਂ ਨਹੀਂ ਉਹਨੇ ਵੀਰ ਜੀ ਪੂਰੀ ਉਹਨੇ ਸਕੈਨ ਕਰ ਦੇਣੀ ਹੁੰਦੀ ਆ 2 ਮਿੰਟਾਂ 'ਚ ਖੜੇ।
ਹਾਂਜੀ, ਹੁਣ ਜੇ ਸਾਡਾ ਮਾਲ ਵਿਕਦਾ ਤੇ ਮਹਾਰਾਜ ਬਾਬੇ ਸ਼ਹੀਦਾਂ ਦੀ ਮਿਹਰ ਨਾਲ ਹੀ ਵਿਕਦਾ ਹੈ।
ਬਸ ਬਸ,
ਲੋਕੀ ਕਹਿ ਦਿੰਦੇ ਖਰੀ ਉਸ ਤਰ੍ਹਾਂ ਹੀ ਖਰੀ ਕਿਤੇ ਫੜ ਕੇ ਕਿਤੇ ਫੜਾ ਦਿੰਗਾ, ਨਾ ਕਿਸੇ ਨਾਲ ਧੱਕੇ ਨਾਲ ਦਿੱਤੀ ਜਾਂਦੀ, ਨਾ ਕਿਸੇ ਕੋਲ ਲਈ ਜਾਂਦੀ ਆ।
ਹਾਂ ਬਸ ਜੀ ਬਸ। ਲਓ ਵੀ ਇਹ ਨੀਲੀ ਦੇ ਵਿੱਚ ਦੋਸਤੋ ਮੱਝ ਆ, ਟੇਢੇ ਕੱਟ ਦੇ ਵਿੱਚ, ਅੱਖਾਂ ਦੇ ਵਿੱਚ ਮਾਰਕਿੰਗ, ਅਗਲੇ ਪੈਰਾਂ ਤੇ ਮਗਰਲੇ ਪੈਰਾਂ ਦੇ ਜਵਾਬ ਵੇਖ ਲਿਆ ਤੁਸੀਂ।
ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ, ਪਿਓਰ ਨੀਲੀ।
ਤੇ ਖੁੱਲਾ ਡੁੱਲਾ ਜੇ ਸਮਾਂ ਇਹਦਾ ਬਾਕੀ ਹੈ, ਜਿਹੜੇ ਭਰਾ ਨੂੰ ਅੱਜ ਪਸੰਦ ਆਉਂਦੀ ਆ।
ਹਾਲੇ ਭਾਜੀ ਇਹਦੇ ਮਤਲਬ ਹਾਲੇ ਮਹੀਨਾ ਆ, ਜਿਹੜਾ ਮਹੀਨਾ ਇਹਨੇ ਫੱਗਣ ਦੇ ਦਿਨ ਇਹਨੇ ਲੈ ਹੀ ਜਾਣੇ, ਉਹ ਸਦਾ ਇੱਕ ਦੋ ਦਿਨ ਰਹਿੰਦੇ ਆ ਸੂਪੇ।
ਆਹ
ਹਾਂ, ਬਾਕੀ 13-14 ਲੀਟਰ ਦੁੱਧ ਵਾਲੀ ਮੱਝ ਆ, ਜਦੋਂ ਆਪਾਂ ਸੂਗੀ ਉਦੋਂ ਮੁੱਲ ਸੀਨ ਕਰਾਂਗੇ।
ਆਹ
ਜੇ ਕੋਈ ਵੀਰ ਆ ਜਾਊ ਇਸ ਤਰ੍ਹਾਂ ਟੁੱਕੀ ਆਪਣੀ ਤਸੱਲੀ ਕਰੇ ਮੌਕੇ ਤੇ ਜੀ ਉਹ।
ਅੱਜ ਕੋਈ ਖਰੀਦਣੀ ਚਾਹੁੰਦਾ ਤਾਂ ਫੋਨ ਤੇ ਕਰ ਲੈ ਗੱਲਬਾਤ।
ਆਹੋ ਭਾਵੇਂ ਸੂਈ ਵੀ ਕੋਈ ਲੈ ਜੇ, ਕੋਈ ਆਪਾਂ ਨੂੰ ਚੱਕਰ ਨਹੀਂ ਆ। ਇਹ ਆਪਾਂ ਜ਼ਰੂਰੀ ਹੁਣ ਭਾਜੀ ਇਹ ਟੁੱਕੀ ਮੈਂ ਲੈਂਦੀ ਆ, ਹੁਣ ਇਹ ਆਪਾਂ ਜ਼ਰੂਰੀ ਜਿੰਨੇ ਖੜਨੀ ਉਹਦੇ ਵਾਸਤੇ ਥੋੜਾ ਨਿੱਕੀ ਤਾਂ ਕਿਹੜੇ ਵੀਰ ਨੇ ਲੈ ਜਾਣੀ ਆ, ਜਿਹਦੇ ਕਰਮਾਂ 'ਚ ਉੱਥੇ ਜਾਣੀ ਹੈ, ਨਾ ਆਪਾਂ ਧੱਕੇ ਨਾਲ ਕਿਸੇ ਨੂੰ ਦਿੱਤੀ ਜਾਣੀ ਹੈ।
ਹਾਂ ਬਸ ਬਸ ਜੀ, ਨਾ ਜੀ ਨਾ। ਲਓ ਵੀ ਇਹ ਦੋਸਤੋ ਇਹ ਕੱਚੀ ਆ, ਥੋੜੀ ਜਿਹੀ ਸਮਾਂ ਲੈਂਦੀ ਆ, ਇਸ ਕਰਕੇ ਮੁੱਲ ਜਿਹੜਾ ਦਾ ਫੋਨ ਤੇ ਹੋਊਗਾ।
ਹਾਂ ਕੋਈ ਹਾਂ ਆ ਫੋਨ ਤੇ ਉਹਨਾਂ ਦੇ ਸੂਪੂਗੀ ਮੱਝ ਭਾਜੀ।
ਤੇ ਨਾਲੇ ਸੂ ਸੁਆ ਪਈਦਾ ਦੀ ਚੋਗੇ ਮੇਰਾ ਭਰਾ ਕੋ ਲੈ ਜੇ, ਠੀਕ ਆ।
ਹਾਂ ਆਵੇ ਟੇਢਾ ਕੱਟ ਆ ਸਾਰੀ, ਮੈਂ ਬਹੁਤ ਠੰਡੀ ਧੀਰੀ ਆ, ਫਿਰ ਮਗਰ ਵੰਗੇ ਮੁੰਗੇ ਤੇ ਲੱਗੀ ਆ, ਮੈਂ ਲੰਮਾ ਸਮਾਂ ਮੈਂ ਮਿਲਦੀ ਆ, ਘਰੋਂ ਹੀ ਮੱਝ ਲਈ ਆ।
ਹਾਂ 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 ਚਲੋ ਜੀ, ਬਹੁਤ ਵਧੀਆ ਚੰਗੀ ਮੱਝ ਆ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ ਫੋਨ ਤੇ ਕਰਾਂਗੇ ਆ।
ਇਹ ਤਾਂ ਖਾਸ ਤੌਰ ਤੇ ਮੁੱਲ ਤੁਸੀਂ ਫੋਨ ਤੇ ਪੁੱਛ ਲਿਆ ਜੀ। ਇੱਧਰ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਇੱਕ ਨੀਲੀ ਰਾਵੀ ਦੀ ਹੋਰ ਆਪਾਂ ਇੱਕ ਟੇਢੇ ਕੱਟ ਦੇ ਵਿੱਚ।
ਹਾਂਜੀ, ਇਹ ਅੱਜ ਹੀ ਸੂਈ ਆ ਭਾਜੀ, ਆ ਖੋਲ ਕੇ ਵਿਖਾ ਦੇ ਪੁੱਤ ਨੂੰ ਲੈ ਜਾ।
ਆਹ ਦੇਖੋ ਜੀ, ਸੋ ਬਿਲਕੁਲ ਡਿੰਗਾ ਚੀਰ ਜਿਹਨੂੰ ਕਹਿ ਦਿੰਦੇ ਵੀ ਡਿੰਗਾ ਚੀਰ ਆ।
ਹਾਂਜੀ
ਤੇ ਕੱਦ ਕਾਠ ਤੁਸੀਂ ਇਸ ਝੋਟੀ ਦਾ ਕਰੋ ਚੈੱਕ।
ਹਾਂਜੀ ਹਾਂਜੀ,
ਇਹ ਵੀ ਸਰਵਨ ਹੋਊਗੀ ਦੂਜਾ ਸੂਆ।
ਦੂਜੇ ਸੂਏ ਸੂਈ ਭਾਜੀ, ਹਲੇ ਹੁਣੇ ਜੇਰ ਹੀ ਹਲੇ ਪਾ ਕੇ ਅੜੀ ਆ, ਵੇਖੋ ਜੇਰ ਵੀ ਉਤਰਾ ਹੀ ਪਈ ਆ।
ਠੀਕ ਆ ਜੀ।
ਹਾਂਜੀ, ਦਿਨੇ 11 ਵਜੇ ਸੂਈ ਆ।
ਲਓ ਵੀ ਹਜੇ ਦੋਸਤੋ ਜੇਰ ਜੁਰ ਹੁਣੇ ਸੁੱਟੀ ਇਹਨੇ। ਤੇ ਪੂਰੇ ਵੱਡੇ ਕੱਦ ਬੁੱਤ ਦੇ ਵਿੱਚ ਨੀਲੀ ਰਾਵੀ ਦੀ ਹੈ ਜਿਹੜੀ ਤੋਂ ਝੋਟੀ ਤੁਸੀਂ ਵੇਖ ਲਓ, ਟੇਢੇ ਪਾਸੇ ਕੱਟ ਆ, ਠੀਕ ਆ ਜੀ, ਖੱਬੇ ਪਾਸੇ।
ਹਾਂਜੀ ਹਾਂਜੀ ਹਾਂਜੀ, ਪਿਓਰ
ਤੇ ਚੋਣ ਚਾਣ ਮਾਰੀਆਂ, ਧਾਰਾਂ ਧੁਰਾਂ ਵਧੀਆ ਨਿਕਲੀ।
ਜੋ ਹਾਂ ਚੋਣਗੇ ਭਾਜੀ ਵਧੀਆ ਇੱਕ ਨੰਬਰ ਦੀ, ਜਿੰਨੇ ਖੜਨੀ ਚੋ ਕੇ ਖੜਨੀ ਆ, ਬਹੁਤ ਵਧੀਆ ਚਵਾਪ ਸਮਾ ਪੋਲਾ ਨਿਕਲਿਆ। ਆਹ ਭਾਜੀ ਹੁਣ ਇਹਦੇ ਵਿੱਚ ਵੀ ਇੱਕ ਨੁਕਸ ਆ, ਇਸ ਤਰ੍ਹਾਂ ਆਪਾਂ ਕਿਸੇ ਨਾਲ ਫੋਨ ਤੇ ਗੱਲ ਕਰਾਂ, ਤੁਸੀਂ ਵੀ ਕਿਹੜਾ ਵੇਖਿਆ, ਇਹਦੀ ਇੱਕ ਅੱਖ 'ਚ ਚਿੱਟਾ ਪਿਆ ਏ, ਪਰਲੀ 'ਚ ਪਿਆ ਏ।
ਹੂੰ ਆਹਾ ਆ ਪਰਲੀ ਚ। ਹਾਂ ਹਾਂ
ਤੇ ਹੁਣ ਆਪਣੇ ਕੋਲ ਭਾਵੇਂ ਜਿਹੜੇ ਵੀਰ ਨੇ ਫੋਨ ਤੇ ਲੈਣੀ ਆ, ਉਹਨੂੰ ਥੋੜਾ ਪਤਾ ਲੱਗਣਾ ਵੀ ਇਹਦੀ ਅੱਖ 'ਚ ਚਿੱਟਾ ਕਿ ਕੀ ਗੱਲ ਆ।
ਆ ਚਿੱਟਾ।
ਇਸ ਤਰ੍ਹਾਂ ਕੋਈ ਦੂਰੋਂ 100 ਕਿਲੋਮੀਟਰ ਤੋਂ ਲੈ ਲਿਆ, ਆਪਾਂ ਲੱਦ ਕੇ ਘਲਾ ਦਈਏ, ਅਗਲਾ ਜਾ ਕੇ ਆਖੇ ਪੈਸੇ ਗਿਣ ਲਈਏ ਤੇ ਮੁੜ ਕੇ ਅਗਲਾ ਕਹਿੰਦਾ ਕੋਈ ਡਵਾ ਡਵਾ ਦਿੰਦਾ।
ਹਾਂ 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 ਬਸ ਬਸ।
ਪਰ ਆਪਾਂ ਨੇ ਆਪਦੇ ਮਹਾਰਾਜ ਨੂੰ ਯਾਦ ਕਰਕੇ 100 ਦਾ 100% ਹੀ ਸੱਚ ਦੱਸ ਕੇ ਮਾਲ ਵੇਚੀ।
ਹਾਂ ਪਰਲੇ ਪਾਸੇ ਮਾੜੀ ਜਿਹੀ ਅੱਖ ਵਿਖਾ ਦਈਏ, ਆਹ ਵੇਖੋ ਜੀ।
ਆ ਵੇਖ ਇਹ 'ਚ ਚਿੱਟਾ ਪਿਆ ਅੱਖ ਦੇ ਵਿੱਚ।
ਲਓ ਵੀ ਭਰਾਵੋ, ਠੀਕ ਹੈ ਜੀ, ਇੱਥੇ ਆਣ ਕੇ ਕੋਈ ਭਰਾ ਰਸਾਈ ਬਿਆਨ ਆ ਕੇ ਨਿਰਾਸ਼ ਨਾ ਹੋਇਓ, ਇਹ ਪਹਿਲਾਂ ਦੱਸ ਦਿੱਤਾ ਵੀਰ ਨੇ, ਠੀਕ ਹੈ ਜੀ।
ਆਹ ਆਹੋ ਆਹ, ਬਾਕੀ ਝੋਟੀ ਬਹੁਤ ਕਰਤੂਤ ਵਾਲੀ ਆ, 12-13 ਲੀਟਰ ਝੋਟੀ ਨੇ ਦੁੱਧ, ਚਵਾਪ ਸਮਾ ਬਹੁਤ ਪੋਲਾ ਨਿਕਲਿਆ ਇਹਦਾ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਰੰਗ ਢੰਗ ਦੀ ਝੋਟੀ ਵਿਕਾਊ ਆ, ਨੀਲੀ ਰਾਵੀ ਦੇ ਵਿੱਚ ਆ, ਮਗਰ ਕੱਟੀ ਕੱਟਾ ਇਹਦੇ ਮਗਰ ਕੱਟੀ ਆ।
ਹਾਂਜੀ, ਦਿੱਤੀ ਵੀ ਕੱਟੀ ਦਿੱਤੀ ਆ ਹਲੇ ਦਿਨੇ, ਅੱਜ ਦਿਨੇ ਸੂਈ 11 ਵਜੇ ਮੱਝ।
ਲਓ ਵੀ ਕੱਟੀ ਮਗਰ ਇਹਦੇ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ ਮਾਰਨਿੰਗ ਕੋ 10 11, 10 11 ਵਜੇ ਸੂਈ ਆ।
ਹਾਂਜੀ, ਬਹੁਤ ਠੰਡੀ ਧੀਰੀ ਨਿਕਲਿਆ, ਤਾਂ ਹੀ ਨਵਾਈ ਧਵਾਈ ਨਹੀਂ, ਹੁਣ ਸੂਈ ਆ ਨਾ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਜਿਹੜੇ ਭਰਾ ਨੇ ਖਰੀਦਣੀ ਹੈ ਝੋਟੀ, ਤੁਸੀਂ ਹੱਥ ਪਾ ਸਕਦੇ ਹੋ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਇਹ ਅੱਜ ਮੁੱਲ ਇਹਦਾ ਕੀ ਕਰਨਾ ਹੈ ਸਰਵਣ ਵੀਰ?
ਮੁੱਲ ਚਲੋ ਭਾਈ ਜੇ ਕੋਈ ਦੁੱਧ ਦੱਧ ਤੇ ਕੋਈ ਆਊ ਤੇ ਫਿਰ ਜਿਤਨਾ ਆਊ ਵੇਖ ਲਾਂਗੇ।
ਕੋਈ ਕਰਨਾ ਚਾਹੋ ਤਾਂ ਕਰ ਸਕਦੇ ਹੋ, ਜਿਹਨੂੰ ਚਲੋ ਪਸੰਦ ਜਚੂਗਾ ਸੌਦਾ ਕਰ ਲੂ ਤੁਹਾਡੇ ਨਾਲ।
ਪਸੰਦ ਮੁੱਲ ਭਾਜੀ ਆਪਾਂ 1.40 ਕਰਦੇ ਹਾਂ, ਚਲੋ ਜਿਹੜਾ ਕੋਈ ਵੀਰ ਆਊ ਮੌਕੇ ਤੇ ਫਿਰ ਜਿਤਨਾ ਆਊਗਾ।
1.40 ਕਰ ਦਿਓ।
ਹਾਂਜੀ।
ਠੀਕ ਹੈ।
ਬਾਕੀ ਦੁੱਧ ਚਵਾ ਕੇ ਦਵਾਂਗੇ, 12-13 ਲੀਟਰ ਵਾਲੀ ਝੋਟੀ ਮਾੜੀ ਨਹੀਂ।
ਠੀਕ ਹੈ।
ਹਾਂਜੀ।
ਲਓ ਵੀ 1.40 ਇਹਦੀ ਮੁੱਲ ਡਿਮਾਂਡ ਆ।
ਹਾਂਜੀ।
ਬਾਕੀ ਜਿੱਥੇ ਕਿ ਭਰਾ ਆਪਣਾ ਕੋਈ ਆਉਂਦਾ, ਤਾਲਮੇਲ ਜਿੱਥੇ ਕਿ ਤੁਹਾਡਾ ਬਹਿੰਦਾ, ਠੀਕ ਹੈ ਜੀ, ਪਾਰਟੀ ਦਾ, ਉੱਥੇ ਕਿ ਤੁਸੀਂ ਆਪਦਾ ਤਾਲਮੇਲ ਬਿਠਾ ਲਿਓ।
ਹਾਂਜੀ। ਹਾਂਜੀ ਹਾਂਜੀ।
ਤੇ ਸੂਈ ਸਵਾਈ ਕਰਮ ਵਾਲੀ ਬੇਫਿਕਰੀ ਆ, ਜੇਰ ਜੂਰ ਪਾ ਦਿੱਤੀ ਆ।
ਹਾਂ, ਜੇਰ ਜਾਰਾ ਵੇ, ਜੇਰ ਵੀ ਇਸ ਤਰ੍ਹਾਂ ਹੀ ਪਈ ਹੱਲੇ, ਜੇਰ ਪਾਤੀ ਹੈ।
ਬਿਲਕੁਲ। ਇਸ ਤੋਂ ਬਾਅਦ ਵੀ ਸਰਵਣ ਇੱਕ ਇੱਧਰ ਆ ਝੋਟੀ ਆਪਣੇ ਕੋਲ ਆ ਗਈ ਇੱਧਰ ਮੈਂ, ਇਹ ਵੀ ਨੀਲੀ ਦਾ ਜਗਦਾ ਆ।
ਹਾਂਜੀ। ਅੱਜ ਨੀਲੀ ਜੀ ਆਉਂਦੀ ਹੈ ਵੀ ਇਹਦੇ।
ਲਓ ਵੀ ਬਿੱਲੀ ਮਣਕੀ ਆਖਿਆ ਤੇ ਇਹ ਹੈ, ਇਹ ਵੀ ਸੂਈ ਆ।
ਇਹ ਵੀ ਸੂਈ ਹੈ ਵੀਰ, 10 ਕੁ ਤਰ੍ਹਾਂ ਸੂਈ ਆਵੇ ਬੱਚਾ ਇਹਦਾ।
ਠੀਕ ਹੈ ਜੀ।
ਹਾਂਜੀ, ਕੱਟਾ ਮਗਰ ਇਹਦੇ।
ਲਓ ਵੀ ਇਹ ਵੀ ਦੋਸਤੋ ਝੋਟੀ ਸੂਈ ਹੈ, ਕਿਉਂਕਿ ਝੋਟੀਆਂ 'ਚ ਹੀ ਆ, ਦੂਜਾ ਕਿ ਸੂਆ ਵੀ ਹੋਊਗੀ
ਹਾਂਜੀ ਹਾਂਜੀ। ਦੂਜਾ ਸੂਆ ਸੂਈ ਭਾਜੀ। ਇਹਦਾ ਖਾਸੀਅਤ ਇਹਦੇ ਤੇ ਇਹ ਆ ਵੀ ਇਹ ਮਿਲਦੀ ਪਹਾੜੇ ਤੇ ਆ।
ਆ।
ਬੱਚੇ ਤੇ ਨਹੀਂ ਪਸਮ ਦੀ, ਬੱਚਾ ਮਗਰੋਂ ਲੈਂਦੀ ਆ। ਇਹ ਨਹੀਂ ਵੀ ਇਹਨੂੰ ਲਾਵਾਂ ਲੱਗਾ, ਲਾਵਾਂ ਭਾਵੇਂ ਮਹਾਰਾਜ ਦੀ ਕਿਰਪਾ ਨਾਲ 2 ਲੱਖ ਦੀ ਮੈਂ ਲੈ ਆਈਏ, ਉਹਦਾ ਬੱਚਾ ਮਰ ਜੇ, ਉਹਨੂੰ ਵੀ ਨਹੀਂ ਕਦੀ ਲਾਉਂਦੇ।
ਅੱਛਾ, ਆ ਹਾਂ
ਇਹ ਬੱਚਾ ਮਗਰੋਂ ਪਾਉਂਦੀ ਆ, ਪਸਮ ਦੀ ਇਸ ਤਰ੍ਹਾਂ ਪਹਾੜੇ ਤੇ ਆ।
ਹਾਂ,
ਇਹ ਜਿੱਥੋਂ ਲਈ ਆ 13-14 ਲੀਟਰ ਦੁੱਧ ਚੋ ਕੇ ਲਿਆਂਦਾ ਏ।
ਹੂੰ
ਇਹ ਨਾ ਪਰਸੋਂ ਦੀ ਆਈ ਆ, ਹਾਲੇ ਵੇਖੋ ਇਹਨੇ ਪੂਰੀ ਕੁੱਖ ਨਹੀਂ ਕੀ ਕੱਢੀ ਹਾਲੇ, ਮਤਲਬ ਨਾ ਜੀ ਜਿਹਾ ਨਹੀਂ ਲਾਇਆ, ਆਹ ਢਿੱਡ ਨਹੀਂ ਹਾਲੇ ਭਰਦੀ।
ਹੂੰ ਹੂੰ ਉਹ ਜੀ ਜਾਨੀ ਲਾਇਆ, ਖਾਦਾ ਪੀਤਾ ਨਹੀਂ ਰੱਜ ਕੇ।
ਦੁੱਧ ਫੇਰ ਵੀ ਅਸੀਂ 12 ਲੀਟਰ ਚੋਣੇ ਇਸ ਲਈ।
ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਹਾਲੇ ਹਫ਼ਤਾ ਕੀ ਹੋਇਆ, 10 ਦਿਨ ਹੋ ਗਏ।
ਯਾਰ ਮੇਰੇ ਕੱਢਿਆ ਬਾਰੇ ਨੂੰ ਵੀ ਹਫ਼ਤੇ ਦੀ ਸੂਈ ਆ, ਠੀਕ ਆ ਜੀ।
ਕੱਢ ਦੇ ਬਾਹਰ, 10 ਦਿਨ ਹੋ ਗਏ।
ਝੋਟੀ ਦਿਖਾ ਦਿੰਦੇ ਆਪਾਂ ਤੁਹਾਨੂੰ, ਨੀਲੀ ਦੇ ਵਿੱਚ ਆ, ਨੀਲੀ ਟੱਚ ਆ ਤੇ ਕੱਦ ਕਾਠ ਵਾਲੀ ਝੋਟੀ ਆ, ਲੰਬੀ ਲੰਬੀ ਰੇਲ ਗੱਡੀ ਦਾ ਡੱਬਾ ਹੀ ਹੈਗੇ, ਠੀਕ ਆ ਜੀ।
ਹਾਂਜੀ, 12 ਕਿਲੋ ਦੁੱਧ ਫੇਰ ਵੀ ਥੱਲੇ ਮਿਣਵਾ ਹੈ। ਹਾਂਜੀ, ਆਹ ਸਾਈਡ ਹੈਗੀ ਆ, ਬਾਕੀ ਧਾਰ ਦਾ ਨਹੀਂ ਫਰਕ ਹੈਗਾ।
ਹਾਂ ਹਾਂ, ਕੌਣ ਜਿੱਦਾਂ ਇਹਨੂੰ ਕੱਢ ਕੇ ਤੋਰ ਲਓ, ਕੋਈ ਨੀ।
ਹੈ ਇਹਨੂੰ ਲੈ ਜਾ ਪਰੇ, ਇਹਨੂੰ ਲੈ ਜਾ, ਆ ਖੇਲ ਨੂੰ ਲੈ ਜਾ।
ਆਹ ਦੇਖੋ ਜੀ,
ਚਵਾ ਪਸਮਾ ਬਹੁਤ ਚੰਗਾ ਇਹਦਾ ਵੀ, ਵਧੀਆ।
ਲਓ ਵੀ ਹਫ਼ਤੇ ਦੀ ਸੂਈ ਆ, ਇਸ ਵਕਤ ਵੀ ਤਕਰੀਬਨ ਕੋਈ 11 12 12 ਲੀਟਰ ਦੇ ਥੱਲੇ ਹੋਣਾ ਹੈਗਾ ਦੁੱਧ।
ਹਾਂਜੀ ਹਾਂਜੀ ਹਾਂਜੀ, ਆ ਸਾਈਡ ਜ਼ਰੂਰ ਰੱਖਦੀ ਆ, ਬਾਕੀ ਇੱਕ ਧਾਰ ਦਾ ਫਰਕ ਨਹੀਂ ਹੈਗਾ, ਇਹ ਸਾਈਡ ਦਾ ਦੁੱਧ ਦਾ ਫਰਕ ਨਹੀਂ ਹੁੰਦਾ।
ਠੀਕ ਆ ਜੀ। ਆ ਬਹਿਣੀ ਵਾਲੇ ਪਾਸੇ ਲਓ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਚਵਾ ਪਸਮਾ ਕੋਈ ਭੂਰ ਛੱਟਾ ਨਹੀਂ ਗਏ।
ਸੋ ਬਹਿਣੀ ਵਾਲੀ ਇੱਕ ਨੁੱਕਾ ਭੰਨਦੀ, ਠੀਕ ਆ ਜੀ। ਤੇ ਬਾਕੀ ਧਾਰਾਂ ਦਾ ਕੋਈ ਫਰਕ ਨਹੀਂਗਾ ਤੇ ਉਹ ਤਾਂ ਕੋਈ ਓਹਲੇ ਵਾਲੀ ਗੱਲ ਨੀ ਗੀ।
ਹਾਂਜੀ ਹਾਂਜੀ, ਧਾਰ ਦਾ ਫਰਕ, ਚੋ ਕੇ ਖੜਦੀਆਂ।
ਪਸ਼ੂ ਸੂਏ ਸਵਾਏ ਆ, ਠੀਕ ਆ ਜੀ।
ਹਾਂਜੀ ਹਾਂਜੀ
ਚੋ ਕੇ ਦੋ ਟਾਈਮ ਆਪਦੀ ਤਸੱਲੀ ਕਰ ਲਓ, ਖਾਲੀ ਕਰ ਲਓ।
ਹਾਂਜੀ,
ਤੇ ਮਗਰ ਤੇ ਕੱਟੀ ਕਿ ਕਟਾ ਸੀ?
ਇਹ ਮਰਕਟਾ ਹੈ।
ਮਗਰ ਕਟਾ ਇਹਦੇ, ਠੀਕ ਆ।
ਹਾਂਜੀ
ਲਓ ਵੀ ਇਹ ਵੀ ਝੋਟੀ ਚੰਗੀ ਆ, ਠੀਕ ਆ, ਵੱਡੀ ਆ, ਕੋਈ ਛੋਟੀ ਨੀ ਗੀ।
ਹਾਂਜੀ, ਵੱਡੀ ਝੋਟੀ ਆ ਤੇ ਭਾਈ 13-14 ਲੀਟਰ ਦੁੱਧ ਚੋਕ ਲੈਂਦਾ ਨਾ। ਪਰਸੋਂ ਦੀ ਆਈ ਇਹਨੇ ਆ, ਪਾਣੀ ਵੀ ਹੋਣੀ ਪੀਣ ਲੱਗੀ ਆ।
ਹਾਂ ਹਾਂ, ਅੱਛਾ,
ਇਹ ਪੱਠੇ ਪੁੱਠੇ ਘੱਟ ਖਾਂਦੀ, ਰਿੰਗੀ ਗਈ ਗੜੀ ਨਹੀਂ ਬੜਾ ਦੋ ਦਿਨ।
ਚਲੋ ਜੀ ਜੂ ਨੀ ਧਰਿਆ ਹੁਣ ਇਹਨੂੰ ਆਪਾਂ ਟੋਕ ਨਹੀਂ ਸਕਦੇ, ਪੀ ਲੈਂਦੀ ਹੈ ਪਾਣੀ।
ਹਾਂਜੀ, ਲੈ ਜਾ ਪੁੱਤ, ਕੋਈ ਨੀ ਬਾਅਦ ਚ ਲਾ ਲਾਂਗੇ, ਲੈ ਜਾ ਤੂੰ, ਕੋਈ ਨੀ ਹੁਣ ਲੈ ਚੱਲ। ਉਹ ਤਰ੍ਹਾਂ ਪੂਰੇ ਕੱਦ ਕਾਠ ਵਾਲੀ ਇਹਨਾਂ ਮਹੀਂ ਜਿੱਡੀ ਆ, ਵੱਡੀ ਝੋਟੀ ਆ।
ਲਓ ਵੀ
ਹਾਂਜੀ, ਇਹ ਆ ਜਿਵੇਂ ਪਾਕਿਸਤਾਨੀ।
ਇਹ ਆ ਪਾਕਿਸਤਾਨੀ ਦਾ ਭੁਲੇਖਾ ਪੈਂਦਾ ਕਿ ਨਹੀਂ?
ਹਾਂ, ਇਹ ਜੇ ਪਾਕਿਸਤਾਨੀ ਇਸ ਤਰ੍ਹਾਂ ਹੀ ਕੋਈ ਇਹਨੂੰ ਮਤਲਬ ਵੰਗਾ ਪਾ ਕੇ ਨਾ ਕਲੀ ਲੱਤਾਂ ਨੂੰ ਪੜਾ ਪਾ ਕੇ ਥੱਲੇ ਬਾਜੂ, ਉਸੇ ਵੇਲੇ ਪਾਸਾ ਪੈਂਦੀ ਆ।
ਹਾਂ ਹਾਂ, ਹੂੰ,
ਚੁਹਾ ਪਸਮਾ ਬਹੁਤ ਚੰਗਾ ਇਹਦਾ।
ਠੀਕ ਆ ਜੀ।
ਹਾਂਜੀ, ਅੱਖ ਉੱਖ ਬਿੱਲੀ ਆ ਪੂਰੀ, ਫਿਰ ਦੁੱਧ ਵੀ ਪੂਰਾ ਥੱਲੇ ਫੋਲਿਆ।
ਹਾਂ, ਤੇ ਇਹਦਾ ਮੁੱਲ ਵੀਰ ਸਰਵਨ ਕੀ ਕਰਤਾ ਜੀ?
ਇਹਦਾ ਮੁੱਲ ਵੀਰ ਜੀ 1.10 ਦੀ ਦੇਣੀ ਹੈ।
1.10 ਦੀ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਵੀ 1,10,000 ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ।
ਇਹਦਾ ਬੱਚਾ ਉਹ ਪਰਲਾ?
ਹਾਂਜੀ, ਉਹ ਵੇ ਨੀਲੀ ਦਾ ਹੀ ਬੱਚਾ ਮਗਰ।
ਕੱਟਾ ਸੀ ਨਾ?
ਕੱਟਾ ਹੈ, ਹਾਂਜੀ।
ਲਓ ਵੀ ਮਗਰ ਦੇ ਕੱਟਾ।
ਹਾਂਜੀ।
ਆ ਬੱਚਾ ਕਰ ਲਓ ਚੈੱਕ, ਠੀਕ ਆ ਜੀ। ਬਿਲਕੁਲ ਮਦਰ ਦੇ ਉੱਪਰ ਹੀ ਬੱਚਾ, ਜਿੱਦਾਂ ਦੀ ਮਦਰ ਆ ਉਹੋ ਜਿਹਾ ਬੱਚਾ, ਨੀਲੀ ਦੀ ਬਿਲਕੁਲ ਬਿੱਲੀ ਮਣਕੀ ਅੱਖ ਤੇ ਪੈਰ ਪੂਰ ਧੁੱਪੇ ਆ ਬੱਚੇ ਦੀ ਵੀ, ਠੀਕ ਆ।
ਹਾਂਜੀ। ਹਾਂ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਵੀਰ ਸਰਵਣ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਖੜੀ ਆ।
ਆਹ ਮੱਝ ਇਹ ਵੀ ਭਾਜੀ ਮੱਝ ਢਿੱਲੀ ਆ, ਵਿਖਾ ਦੇ ਚੱਲ ਮੱਝ ਜੀ ਖੋਲ ਕੇ ਛੇਤੀ ਵਿਖਾ ਦੇ।
ਅੱਛਾ ਜੀ। ਮਾਲ ਅੱਜ ਫਿਰ ਥੋੜਾ ਦੋ ਚਾਰ ਨਗ ਢਿੱਲੇ ਜਿਹੇ ਕਰਤੇ ਜੀ।
ਉਹਨੇ ਭਾਜੀ ਮੱਝਾਂ ਨਾਲ ਸੂਈਆਂ ਤਾਜ਼ੀਆਂ, ਵਿਆਹ ਆਈ ਤੇ ਇੱਕ ਮੀਂਹ ਪੈ ਗਿਆ, ਝੜੀ ਦੇ ਵਿੱਚ ਮਹੀਂ ਸੂਈਆਂ ਐ, ਤੇ ਉਹਦਾ ਕਰਕੇ ਕੋਈ ਡਾਊਨ ਡੂਨ ਡੰਗਰ ਹੋ।
ਠੀਕ ਠੀਕ ਠੀਕ।
ਜਿਹੜੀ ਇਹ ਗੱਲ ਸੱਚੀ ਦੱਸ ਕੇ ਦੇਣਾ ਭਾਈ, ਗਾਲਾਂ ਕੱਢ ਡਈ ਆ, ਉਸ ਤਰ੍ਹਾਂ ਦਿਨੇ ਬੋਤਲ ਲਵਾਈ ਆ।
ਠੀਕ ਆ ਜੀ।
ਇਹ ਤੇ ਭਾਈ ਜਿਸ ਤਰ੍ਹਾਂ HF ਗਾਈ ਨਹੀਂ ਬਣਦੀਆਂ, ਗਾਵਾਂ ਨਾਲੋਂ ਵੀ ਮੈਂਹ ਜ਼ਿਆਦੀ ਬਣੀ ਸੀ।
ਹਾਂ, ਓਕੇ।
ਬਾਕੀ ਸਾਈ ਬਿਆਨਾ ਹੀ ਭਾਵੇਂ ਕੋਈ ਕਰ ਲੈ, ਸਾਨੂੰ ਇਹ ਮੈਂਹ ਤੇ ਮਾਣ ਆ।
ਆ
ਇਹਨੇ 15 ਤੋਂ ਵੱਧ ਦੁੱਧ ਦਿੰਦੀ ਆ ਭਾਜੀ ਮੱਝ। ਹਾਂਜੀ, ਹੁਣ ਅੱਜ ਮੱਝ ਨੇ ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ।
ਹਾਂ, ਨਹੀਂ ਮੱਝ ਹੈ ਹੀ ਦੁੱਧ ਵਾਲੀ ਆ। ਲਓ ਵੀ ਚੌੜੇ ਪੱਲੇ ਦੀ ਆ, ਠੀਕ ਆ ਜੀ, ਵੱਡਾ ਕੱਦ ਕਾਠ
ਬਹੁਤ ਚੰਗੀ। ਇਹ ਤੇ ਭਾਈ ਜਿਸ ਤਰ੍ਹਾਂ ਮਤਲਬ ਗਾਈ ਨਹੀਂ ਬਣਦੀਆਂ, ਗਾਈ ਨਾਲੋਂ ਵੀ ਜ਼ਿਆਦੀ ਬਣੀ ਸੀ।
ਆ। ਲਓ ਵੀ ਥੋੜੀ ਜਿਹੀ ਵੈਸੇ ਸਰੀਰਕ ਪੱਖੋਂ ਢਿੱਲ ਮੱਠ ਆ ਜਾਣੀ, ਕੋਈ ਕਿਸੇ ਦੇ ਵੱਸ ਦੀ ਗੱਲ ਨਹੀਂ।
ਢਿੱਲ ਮਾਠੇ ਦੇ ਵਿੱਚ ਇਹ ਆ ਗਈ, ਇਹਦੇ ਅੰਦਰ ਭਾਜੀ ਜੇਰ ਦਾ ਟੋਟਾ ਰਹਿ ਗਿਆ ਤੇ ਇਹਦੇ ਲਾਗੋਂ ਬੜਾ ਮੁਸ਼ਕ ਆਉਣ ਲੱਗ ਪਿਆ।
ਹਾਂਜੀ।
ਹੁਣ ਦਵਾਈ ਦਵੂਈ ਭਰਾਈ ਆ 2 ਦਿਨ, ਅੱਜ ਮਾੜੀ ਜਗ੍ਹਾ ਜੋੜੀ ਗਈ ਸੀ।
ਹਾਂ,
ਬਾਕੀ ਕੋਈ ਨਹੀਂ, ਹਫ਼ਤੇ ਤੱਕ ਦੁੱਧ ਇਹਦੇ ਥੱਲੇ ਅਸੀਂ 15 ਲੀਟਰਾਂ ਤੋਂ ਵੱਧ ਚੋ ਕੇ ਦੇਣਾ।
ਅੱਛਾ, ਹੁਣ ਮਿਲਦੀ ਮਿਲਾਉਂਦੀਆਂ ਵਧੀਆ ਖੁਸ਼ ਹੋ ਗਏ ਆ।
ਮਿਲਦੀ ਵਧੀਆ ਕੱਟੇ ਤੇ ਮਿਲਦੀ ਆ ਇਹਦੇ।
ਆਹੋ ਬੱਚਾ ਇਹਦਾ
ਹਾਂ, ਬੱਚਾ ਇਹਦਾ ਉਹ ਬੱਚਾ ਲੈ ਬਿਲਕੁਲ ਤੀਜੇ ਦਿਨ ਦੀ ਸੂਈ, ਚੌਥੇ ਦੀ ਆ, ਉਹ ਕੰਧ ਦੇ ਨਾਲ ਬੱਚਾ ਜਿਹੜਾ।
ਠੀਕ ਆ, ਵਿਖਾ ਦਿੰਦੇ ਆ।
ਹਾਂਜੀ
ਲਓ ਵੀ ਬਿਲਕੁਲ ਤੀਜਾ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ, ਇਹਦੇ ਆ ਸੂਈ ਕਰਕੇ ਭਾਜੀ ਅੱਧੀ ਹੋ ਗਈ ਮੱਝ, ਬੜੀ ਜ਼ਿਆਦੀ ਮੈਂਹ ਬਣੀ ਸੀ ਇਹਦੇ।
ਆਹ ਦੇਖੋ ਜੀ, ਪਿੱਛੋਂ ਪਿੱਛੋਂ ਪੂਰੀ ਪੱਧਰ ਆ, ਠੀਕ ਆ। ਤੇ ਕੱਦ ਕਾਠ ਵਾਲੀ ਆ, ਵੱਡੀ ਢਾਂਚੇ ਢੂੰਚੇ ਦੀ ਆ।
ਹਾਂਜੀ ਹਾਂਜੀ, ਬਹੁਤ। ਹਾਂਜੀ, ਚਵਾ ਪਸਮਾ ਬਹੁਤ ਜ਼ਿਆਦਾ।
ਇਹ ਫਿਰ ਵੀਰ ਸਰਵਣ ਕਿਵੇਂ ਦੁੱਧ ਉੱਤੇ?
ਇਹਦਾ ਮੁੱਲ ਕੋਈ ਨਹੀਂ ਭਾਜੀ, ਦੁੱਧ ਤੇ ਕਰਾਂਗੇ।
ਠੀਕ ਹੈ ਵੀਰੇ।
ਹਾਂਜੀ, ਦੁੱਧ ਤੇ ਆਈ ਦਾ ਮੁੱਲ।
ਲਓ ਵੀ ਇਹਦਾ ਵੀ ਜਿਹੜਾ ਦੋਸਤੋ ਮੁੱਲ ਖਾਸ ਤੌਰ ਤੇ ਥੋੜਾ ਜਿਹਾ ਪਸ਼ੂ ਖਿੜ ਖੁੜ ਗਿਆ, ਠੀਕ ਆ ਜੀ, ਉਹ ਦੁੱਧ ਤੇ ਚੜ ਗਿਆ ਤੇ ਮੁੱਲ ਇਹਦਾ ਫੇਰ ਹੀ ਕੀਤਾ ਜਾਣਾ।
ਹਾਂਜੀ ਹਾਂਜੀ ਹਾਂਜੀ, ਫੇਰ ਹੀ ਕਰਾਂਗੇ। ਹਾਂਜੀ ਹਾਂ, ਦੁੱਧ ਭਾਜੀ ਇਹਦਾ ਸਾਨੂੰ ਇਹ ਤੇ ਭਰੋਸਾ, ਇਹਨੇ 14-15 ਲੀਟਰ ਦੁੱਧ ਦੇਣਾ ਹੀ ਦੇਣਾ ਹੈ।
ਤੇ ਵੱਡੀ ਮੱਝ ਆ, ਕੋਈ ਛੋਟੀ ਨਹੀਂ ਕਿ 15 ਸੀਰੀ ਆ, ਠੀਕ ਆ। ਠੀਕ ਆ ਵੀਰੇ।
ਹਾਂਜੀ
ਅੱਛਾ ਸਰਵਣ, ਅੱਗੇ ਵੀਰ ਆਪਣੇ ਕੋਲ ਜਿਹੜੀ ਝੋਟੀ ਖੜੀ ਆ, ਲਓ ਵੀ ਇੱਕ ਹੋਰ ਦੋਸਤੋ ਝੋਟੀ ਦਿਖਾ ਦਿੰਨੇ ਆ।
ਹਾਂਜੀ, ਇਹ ਵੀ ਲੈ ਉਰੇ ਪਤਾ ਲਿਆ ਖੋਲ ਕੇ। ਹਾਂਜੀ,
ਇਹ ਅੱਖਾਂ ਵਾਲੀਆਂ ਤੇ ਵੀਰ ਸਰਵਣ ਲੱਭ ਲੱਭ ਕੇ ਲਿਆਉਂਦਾ ਨੀਲੀ ਦੀਆਂ।
ਹਾਂ, ਇਹ ਵੀ ਪਾਕਿਸਤਾਨੀ ਆ।
ਸੋ ਪਾਕਿਸਤਾਨੀ ਟੱਚ ਵਾਲੇ ਪਸ਼ੂ ਆ ਸਾਰੇ। ਭਾਵੇਂ ਬੇਸ਼ੱਕ ਆਪਣੇ ਪੰਜਾਬ ਦੇ ਵਿੱਚ ਹੀ ਬਹੁਤੇ ਵੀਰ ਕਹਿੰਦੇ ਆ ਵੀ ਪਾਕਿਸਤਾਨ ਪਾਕਿਸਤਾਨ ਕਰਦੇ ਰਹਿੰਦੇ ਜੇ, ਕਿਉਂਕਿ ਟੱਚ ਹੀ ਉਧਰ ਦਾ ਥੋੜਾ ਜਿਹਾ ਹੈਗਾ, ਕਿਉਂਕਿ ਬਾਰਡਰ ਏਰੀਆ ਨਾ, ਤੇ ਨਾਲ ਮਿਲਦੇ ਜੁਲਦੇ ਪਸ਼ੂ ਆ ਸਾਰੇ।
ਹਾਂ, ਇਹ ਵੀ ਹਲੇ ਗੱਭਣ, ਇਹ ਵੀ ਹਲੇ ਤਾਂ। ਹਾਂਜੀ, ਹਾਂ, ਇਹ ਸਾਡੇ ਇੱਧਰ ਲਾਗੇ ਲਾਗੇ ਇਹਨਾਂ ਪਿੰਡਾਂ ਦੇ ਮਿਲਦੀਆਂ। ਲੈ ਆ ਪੁੱਤ ਪਾਣੀ ਬਾਅਦ ਚ ਨਹੀਂ।
ਆ
ਦੂਜਾ ਸੂਆ ਭਾਜੀ ਇਹਨੇ ਸੂਣਾ ਹੈ।
ਬਹੁਤ ਖੂਬਸੂਰਤ ਚੰਗੀ ਝੋਟੀ ਆ, ਦੂਜਾ ਸੂਆ ਇਹ ਸੂਣ ਦੀ ਤਿਆਰੀ ਦੇ ਵਿੱਚ ਹੀ ਆ।
ਹਾਂਜੀ ਹਾਂਜੀ
ਗੱਭਣ ਢੁੱਕੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ, ਦਿਨ ਲੈ ਨੇ ਭਾਈ, ਬਹੁਤ ਚੰਗੀ ਝੋਟੀ ਬਣਨੀ ਆ ਇਹ।
ਤੇ ਹਜੇ ਦਿਨ ਵੀ ਸਰਵਣ ਵੀਰ ਲੈਂਦੀ ਖੁੱਲੇ। ਹਾਂ
ਹੁਣ ਭਾਈ ਚਲੋ ਬਣਦੀ, ਹੁਣ ਚਲੋ ਮੈਂ ਖਰੀਦੀ ਆ, ਮੈਂ ਹੁਣ ਮਾੜੀ ਥੋੜੀ ਆਖਣੀ ਆ ਵੀ ਇਹ ਮਾੜੀ ਆ।
ਆ
ਹੁਣ ਕਰਮਾਂ ਵਾਲੀ ਲਿਆਂਦੀ, ਹੁਣ ਇਹਦਾ ਸੂਣ ਲੱਗਿਆ ਪਤਾ ਨਹੀਂ ਇਹਦਾ ਕੀ ਹੋਣਾ ਹੈ।
ਮਾੜੀ ਬਿਲਕੁਲ ਜੀ ਬਿਲਕੁਲ।
ਜਿਵੇਂ ਉਹ ਮੈਂਹ ਢਿੱਲੀ ਹੋ ਗਈ ਆ, ਜਿਹੜੀ ਕੋਈ ਢਿੱਲ ਮੱਠ ਆ ਜਾਣੀ ਆ, ਨਾ ਮੇਰੇ ਵੱਸ ਹੁੰਦੀ ਆ ਤੇ ਨਾ ਲੈਣ ਵਾਲੇ ਤੇ।
ਬਿਲਕੁਲ ਜੀ ਬਿਲਕੁਲ।
ਬਾਕੀ ਮਹਾਰਾਜ ਨੂੰ ਯਾਦ ਕਰਕੇ ਕਹਿੰਦਾ, ਮੈਂ ਧੋਖੇ ਨਾਲ ਕਦੀ ਅੱਜ ਤੱਕ ਕਿਸੇ ਨੂੰ ਡੰਗਰ ਨਹੀਂ ਦਿੱਤਾ।
ਹਾਂ
ਤੇ ਜਿਹੜਾ ਵੀ ਕਮੈਂਟ ਕਰਦਾ ਉਹਨੂੰ ਕਿ ਜਿਹੜੀ ਗੱਲ ਕਰਨੀ ਮੇਰੇ ਨਾਲ ਸਿੱਧੀ ਕਰੇ।
ਸਹੀ ਹੈ।
ਆਹੋ, ਜਾਂ ਤੁਹਾਨੂੰ ਜੇ ਕੋਈ ਡੰਗਰ ਮੇਰੇ ਕੋਲ ਕਿਸੇ ਨੇ ਖਰੀਦਿਆ ਵੀ ਹੋਵੇ ਨਾ, ਉਹਨਾਂ ਬੰਦਿਆਂ ਨੇ ਮੈਨੂੰ ਪਤਾ ਹੈ, ਫੋਨ ਵੀ ਕਰੇ।
ਜੇ ਕਸਰ ਵੱਜੀ ਹੋਵੇ ਤਾਂ ਅਗਲਾ ਫੋਨ ਤਾਂ ਕਰੇ।
ਤੇ ਜਦੋਂ ਉੱਤੇ ਹੀ ਕਰੀ ਜਾਣੀਆਂ ਗੱਲਾਂ ਬਾਤਾਂ, ਡੰਗਰ ਮਾੜੇ ਆ, ਉਹ ਜੇ ਉਹਦੇ ਸਿੱਧਾ ਹੀ ਹੋ ਗਏ ਇੱਧਰ ਵੱਜੇ ਦੀ।
ਨਹੀਂ ਉਹ ਨਜਾਇਜ਼ ਨਾ ਗੱਲ ਕੋਈ ਨਜਾਇਜ਼ ਨਾ ਮੇਰਾ ਵੀਰ ਕੋਈ ਗੱਲ ਕਰੇ, ਕਿਉਂਕਿ ਇਹਨਾਂ ਮਾਲ ਬੰਨਣਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ।
ਆਹੋ, ਮਾਲ ਇਸ ਤਰ੍ਹਾਂ ਜਾਂ ਤੇ ਆਪ ਹੀ ਬੰਨ ਕੇ, ਆਪ ਤੇ ਉਹਨਾਂ ਕੋਲ ਕਿਤੇ ਕੱਟੀ ਨਹੀਂ ਲੈ ਕੇ ਵੇਚੀ ਜਾਂਦੀ, ਜਿਹੜਾ ਕਰਦਾ ਗੱਲ ਮੈਨੂੰ ਸਾਰਾ ਪਤਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਕਿਸੇ ਵੀ ਮਤਲਬ ਕਿ ਜਣੇ ਖਣੇ ਵੀਰ ਦੇ ਵੱਸ ਦਾ ਰੋਗ ਨਹੀਂਗਾ।
ਆਹੋ,
ਇਹ ਜਿਹੜਾ ਵੀਰ ਕਿੱਤੇ 'ਚ ਪਿਆ ਉਹ ਉਹਨੂੰ ਇਹ ਕੰਮ ਸੌਂਪਦੇ ਆ, ਠੀਕ ਹੈ ਜੀ।
ਹੁਣ ਭਾਈ ਇਹ ਹੁਣ ਆਹ ਮਾਲ ਬੱਝਾ ਏ। ਚਲੋ ਕਰਮਾਂ ਵਾਲੀ ਢਿੱਲੀ, ਹੁਣ ਰਾਤ ਨੂੰ ਡੰਗਰ ਚੋਈਦਾ ਨਾ ਤੇ ਦਿਨ ਚੜ੍ਹਦੇ ਨੂੰ ਭਾਈ ਕਈ ਵਾਰੀ ਡੰਗਰ ਢਿੱਲੇ ਮੱਠੇ ਹੋ ਜਾਂਦੇ ਆ।
ਹਾਂ,
ਜਦੋਂ ਕੋਈ ਖਰੀਦ ਕੇ ਵੀ ਖੜਦਾ ਏ ਤੇ ਰਾਤ ਨੂੰ ਚੋਈ ਦੀਆਂ, ਦਿਨ ਚੜ੍ਹਦੇ ਇਹ ਸਾਹ ਵਾਲੀ ਚੀਜ਼, ਇਹਨਾਂ ਦਾ ਕੋਈ ਇਤਬਾਰ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਅਸੀਂ ਤੇ ਮਹਾਰਾਜ ਨੂੰ ਯਾਦ ਕਰਕੇ ਡੰਗਰ ਦਿੰਦੇ ਆ ਵੀ ਚਲੋ ਜਿਹੜਾ ਵੀਰ ਪੈਸੇ ਲਾਉਂਦਾ ਏ ਉਹਨੂੰ ਜਾ ਕੇ ਦੁੱਧ ਦਵੇ ਤੇ ਸੋਭਾ ਆਵੇ।
ਹਾਂ
ਪਰ ਹਾਲੇ ਤੱਕ ਮਹਾਰਾਜ ਦੀ ਕਿਰਪਾ ਦੇ ਨਾਲ ਕਦੀ ਲਾਮਾ ਨਹੀਂ ਡੰਗਰ ਦਾ ਆ।
ਬਿਲਕੁਲ, ਹਾਂ,
ਜੇ ਕਿਸੇ ਦਾ ਕੋਈ 19 21 ਹੈਗੀ ਫਿਰ ਚਲੋ ਉਹਦੀ ਮਦਦ ਕਰ ਦਈਦੀ, ਜੇ ਉਹਨੇ ਇੱਕ ਮੈਂਹ ਖੜੀ ਤੇ ਦੂਜੀ ਚੰਗੀ ਦੇ ਦਈਦੀ ਹੈ ਜਾਂ ਕੋਈ ਨਾ ਕੋਈ ਵਾਧਾ ਘਾਟਾ ਹੋ ਜਾਂਦਾ ਹੈ, ਕਰ ਲਈਦਾ ਹੈ।
ਕੋਈ ਸੱਜਾ ਵਾਧਾ ਘਾਟਾ ਕਰ ਲਈਦਾ, ਬਿਲਕੁਲ।
ਤੇ ਜਿਹੜਾ ਕੋਈ ਉਤਰਾ ਹੀ ਜਿਹਨੇ ਕਦੇ ਡੰਗਰ ਵੀ ਨਹੀਂ ਖੜਿਆ ਨਾ ਲਿਆ ਨਾ ਦਿੱਤਾ ਤੇ ਉਹ ਗੱਲਾਂ ਪਤਾ ਕਰੇ ਤੇ ਫਿਰ ਇਸ ਤਰ੍ਹਾਂ ਗੱਲ ਨਹੀਂ ਚੰਗੀ।
ਚਲੋ ਕੋਈ ਗੱਲ ਨਹੀਂ ਜੀ, ਅਗਲਾ ਸਮਝ ਹੀ ਗਿਆ ਹੋਊਗਾ, ਬਿਨਾਂ ਨਜਾਇਜ਼ ਗੱਲ ਕਰਨੀ ਮਾੜੀ ਗੱਲ ਆ।
ਹਾਂ ਹਾਂ, ਉਹਨੇ ਗੱਲ ਸਿੱਧੀ ਕਰੇ ਮੂੰਹ ਤੇ।
ਬਿਲਕੁਲ।
ਜੇ ਕਿਸੇ ਨੇ ਮਾੜੀਆਂ ਪਈਆਂ, ਜੇ ਕਿਸੇ ਨੂੰ ਮਾੜੀ ਮੈਂਹ ਦਿੱਤੀ ਆ, ਮੇਰੇ ਨਾਲ ਨਹੀਂ ਗੱਲ ਕਰਨੀ, ਤੁਹਾਨੂੰ ਫੋਨ ਕਰਕੇ ਕਵੇ ਵੀ ਅਸੀਂ ਮਹੀਂ ਲਈਆਂ ਸਾਨੂੰ ਮਾੜੀਆਂ ਪਈਆਂ।
ਹਾਂ ਹਾਂ
ਮੈਂ ਤਾਂ ਹਰ ਵੀਡੀਓ ਚ ਨਾ ਜੇ ਕਿਸੇ ਨੂੰ ਪਈ ਆ ਮਾੜੀ ਤੇ ਤੁਹਾਨੂੰ ਦੱਸੇ ਜਾਂ ਮੈਨੂੰ ਦੱਸੇ।
ਹਾਂ,
ਅੱਜ ਤੱਕ ਕੋਈ ਵੀ ਬੰਦਾ ਮੇਰੇ ਲਈ ਆਇਆ ਹੋਵੇ ਵੀ ਮਹੀਂ ਮਾੜੀਆਂ ਸਾਨੂੰ ਪਈਆਂ।
ਬਿਲਕੁਲ ਜੀ।
ਆਹੋ, ਉਸ ਤਰ੍ਹਾਂ ਜਿਹੜੀ ਗੱਲਬਾਤ ਕਰਨੀ ਉਸ ਤਰ੍ਹਾਂ ਡੰਗਰ ਬੰਨ।
ਲਓ ਫਿਰ ਠੀਕ ਆ ਜੀ। ਤੇ ਬਾਕੀ ਦੱਸੋ ਇਹ ਗੱਲਬਾਤ ਆ, ਠੀਕ ਆ ਜੀ। ਇਹ ਮਾਲ ਅੱਜ ਵੀਰ ਸਰਵਨ ਸਿੰਘ ਉਹਨਾਂ ਦੇ ਕੋਲ ਪਿੰਡ ਭਲਵਾਨਕੇ ਵਾਲਿਆਂ ਕੋਲ, ਠੀਕ ਆ ਜੀ।
ਆਹੋ, ਉਹ ਮੈਨੂੰ ਤੇ ਭਾਈ ਮੈਂ ਤੇ ਚੱਲ ਪੜਿਆ ਹੀ ਨਹੀਂ, ਮੈਨੂੰ ਸਵੇਰੇ ਕਿਸੇ ਵੀਰ ਨੇ ਫੋਨ ਕੀਤਾ ਤੇ ਇਸ ਤਰ੍ਹਾਂ ਕਮੈਂਟ ਕੀਤੇ ਕਿਸੇ ਬੰਦਿਆਂ ਨੇ, ਤੇ ਮੈਂ ਕਿਹਾ ਕੋਈ ਨਹੀਂ, ਅੱਜ ਦੇ ਕੀਤੇ ਉਹਦਾ ਹੀ ਭਲਾ ਹੋਵੇ।
ਅੱਛਾ ਅੱਛਾ ਅੱਛਾ, ਗੱਲ ਵੀ ਡਿਊਟੀਆਂ ਲੱਗੀਆਂ ਵੀਰੇ ਸਾਰਿਆਂ ਦੀਆਂ ਹੈ।
ਆਹੋ, ਉਹ ਜਿਹੜੇ ਹੁੰਦੇ ਆ ਖੱਚ ਬੰਦੇ ਕਈ, ਮੈਨੂੰ ਪਤਾ ਸਾਰੇ ਜਿਹੜੇ ਜਿਨ੍ਹਾਂ ਨੇ ਕਦੀ ਖਰੀਦਿਆ ਨਹੀਂ ਕਰ।
ਹਾਂ ਠੀਕ ਹੈ ਜੀ। ਲਓ ਵੀ ਠੀਕ ਹੈ ਜੀ, ਉਹ ਡਿਊਟੀਆਂ ਲੱਗੀਆਂ ਭਰਾਵਾਂ ਦੀਆਂ, ਠੀਕ ਹੈ ਜੀ, ਉਹ ਵੀ ਆਪਦੀ ਬਖੂਬੀ ਢੰਗ ਨਾਲ ਨਿਭਾਈ ਜਾਂਦੇ ਆ।
ਆਹੋ, ਜਿਹੜੀ ਗੱਲ ਸਿੱਧੀ ਮੂੰਹ ਤੇ ਕਰੇ।
ਇਹ ਅੱਜ ਬਿਲਕੁਲ, ਇਹ ਅੱਜ ਮਾਲ ਆ ਦੋਸਤੋ ਵੀਰ ਸਰਵਨ ਸਿੰਘ ਹੋਣਾਂ ਦੇ ਕੋਲ 10 ਨਾਗ ਆ ਟੋਟਲ, ਦੋ ਜਿਹੜੀਆਂ ਗੱਭਣ ਦਿਖਾਈਆਂ ਤੁਹਾਨੂੰ, ਅੱਠੇ ਦੇ ਅੱਠੇ ਪਸ਼ੂ ਸੂਏ ਸਵਾਏ ਆ, ਨਾਲ ਪ੍ਰੋਪਰ ਬੱਚਿਆਂ ਦੇ ਇੱਕ ਵਾਰੀ ਫਿਰ ਝਾਤ ਤੁਹਾਡੀ ਪਵਾ ਦਿੰਦੇ ਆ, ਠੀਕ ਹੈ ਜੀ।
ਹਾਂ,
ਬੱਚੇ ਪ੍ਰੋਪਰ ਨਾਲ ਆ, ਜ਼ਿਆਦਾਤਰ ਕੱਟੀਆਂ ਨੇ ਮੱਝਾਂ ਦੇ ਮਗਰ। ਸੋ ਇਹ ਅੱਜ ਪਸ਼ੂ ਆ। ਤੇ ਇੱਕ ਸਰਵਨ ਵੀਰ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਭਾਈ 97811 70116।
ਠੀਕ ਹੈ ਜੀ, ਓਕੇ ਵੀਰ ਜੀ, ਓਕੇ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਾ ਪੁੱਤ।